ਲੁਧਿਆਣੇ ਦੇ ਵਿੱਚ ਹੋਲਸੇਲ ਕੱਪੜੇ ਦੀ ਦੁਕਾਨ, ਛੇ ਸੌ ਦੇ ਚਾਰ suit, ਯਾਨੀ ਕਿ ਡੇਢ ਸੌ ਰੁਪਏ ਦਾ ਇੱਕ suit. ਉਹੀ suit ਜਿਹੜੇ ਤੁਸੀਂ ਬਾਜ਼ਾਰ ਚੋਂ ਖਰੀਦਦੇ ਹੋ ਮਹਿੰਗੇ ਭਾਅ ਤੇ।
ਕਲਰ ਆਣਗੇ ਚਾਰ, ਪਰ ਸਿੰਮੀ ਟੈਕਸਟਾਈਲ ਦਾ ਹੋਲਸੇਲ ਪ੍ਰਾਈਸ ਹੈ ਛੇ ਸੌ ਦੇ ਚਾਰ। ਜਿਹੜੇ ਮੇਰੇ ਭਾਈ ਭੈਣ ਘਰ ਬੈਠੇ ਕੰਮ ਕਰ ਸਕਦੇ ਆ ਕਰਦੇ ਆ, ਉਹਨਾਂ ਲਈ ਵੀ ਵੀਡੀਓ ਬਹੁਤ ਵਧੀਆ ਰਹਿਣ ਵਾਲੀ ਆ। ਦੇਖੋ ਜੀ, ਛੇ ਸੌ ਦੇ ਚਾਰ suit. ਕੱਪੜੇ ਦੀ ਹਰ ਤਰ੍ਹਾਂ ਦੀ ਜ਼ਿੰਮੇਵਾਰੀ ਹੋਏਗੀ ਮੇਰੀ, ਕਿਉਂਕਿ ਕੱਪੜਾ ਅਸੀਂ ਹਲਕਾ ਥੜੇ ਤੇ ਵੀ ਨਹੀਂ ਲੈ ਕੇ ਆਈਦਾ, ਵੇਚਣਾ ਬਹੁਤ ਦੂਰ ਦੀ ਗੱਲ ਆ। ਦੇਖੋ ਸਫਾਈ ਦੇਖੋ ਕਢਾਈ ਦੀ ਕਿੰਨੀ ਹੈ, ਐਦਾਂ ਪਹੁੰਚੇ ਤੇ ਕਢਾਈ ਆਏਗੀ, ਐਦਾਂ ਦੁਪੱਟੇ ਤੇ ਵੀ ਕਢਾਈ ਆਏਗੀ। ਆ ਦੇਖੋ ਜੀ,
ਇਹ ਹੈ ਦੁਕਾਨਦਾਰਾਂ ਦਾ ਗੁਪਤ ਠਿਕਾਣਾ। ਦੁਕਾਨ ਦਾ ਐਡਰੈਸ ਲਿਖ ਕੇ ਰੱਖ ਲਓ, ਕਿਤੇ ਨਾ ਕਿਤੇ ਪੱਕਾ ਕੰਮ ਆਊ।
ਬਾਈ ਛੇ ਸੌ ਦੇ ਚਾਰ ਕਹਿਣ ਤੋਂ ਆਪ ਡੇਢ ਸੌ ਦਾ suit,
ਡੇਢ ਸੌ ਦਾ suit ਪੰਜ ਮੀਟਰ, ਜਿਹੜਾ ਮਰਜ਼ੀ ਆਵੇ ਲੈ ਕੇ ਜਾਵੇ। ਇਹ ਰੱਖੜੀ ਤੱਕ ਆਫਰ ਹੈ, ਉਸ ਤੋਂ ਬਾਅਦ ਨਹੀਂ ਮੈਂ ਕਹਿ ਸਕਦਾ। ਇਹ ਡਿਜ਼ਾਈਨ ਇਹਦੇ 'ਚ ਪੰਜਾਹ ਦੇ ਦਾਂਗੇ ਤੁਹਾਨੂੰ, ਪੰਜਾਹ ਡਿਜ਼ਾਈਨ।
ਪੂਰਾ ਹੈਵੀ ਕੱਪੜਾ ਬਾਈ, ਪੂਰਾ ਐਨ ਸਿਰਾ ਗੱਲਬਾਤ ਆ। ਆਹ ਦੇਖੋ ਤੁਸੀਂ।
ਆਹ ਦੇਖੋ, ਪੰਜ ਮੀਟਰ ਕੱਪੜਾ ਦਵਾਂਗੇ ਜੀ।
ਹਾਂ
ਕੁਆਲਿਟੀਆਂ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ। ਆਹ ਦੇਖੋ ਜੀ, ਪਿਓਰ ਦੇ suit ਆਉਂਦੇ ਜਿਹੜੇ ਬਾਜ਼ਾਰਾਂ 'ਚ ਵਿਕਦੇ ਆ ਸੋਲਾਂ ਸੌ, ਸਤਾਰਾਂ ਸੌ, ਅਠਾਰਾਂ ਸੌ ਇਦਾਂ ਵਿਕਦੇ ਆ।
ਹਾਂ,
ਗਲੇ ਤੋਂ ਲੈ ਕੇ ਨੀਚੇ ਤੱਕ ਵਰਕ ਆਏਗਾ ਸਾਰਾ।
ਮਾੜਾ ਖੋਲ ਖੋਲ ਕੇ ਦਿਖਾ ਦਿਓ ਭਾਈ ਬਣ ਕੇ suit ਇੱਕ ਆਈਡੀਆ ਹੋ ਜੇ ਲੋਕਾਂ ਨੂੰ ਥੋੜਾ ਜਿਹਾ ਨਾ ਵੀ ਇਹ ਕੀ ਦਿਖਾ ਰਹੇ ਆਪਾਂ।
ਲਓ ਜੀ ਲਓ ਲਓ ਜੀ ਲਓ ਲਓ ਲਓ, ਬੜਾ ਪਿਆਰਾ suit ਹੈ ਜੀ ਇਹ ਵਾਲਾ, ਬਹੁਤ ਵਧੀਆ ਚੀਜ਼ ਹੈ, ਕੁਆਲਿਟੀ ਵਧੀਆ ਵਾ।
ਹਾਂ, ਕੁਛ ਨਹੀਂ
ਆਹ ਦੇਖੋ ਜੀ, ਬਹੁਤ ਵਧੀਆ ਚੀਜ਼ ਆ। ਦੇਖੋ ਇਦਾਂ ਆਊਗਾ ਜੀ, ਆ ਦੇਖੋ ਨਾਲ ਇਹਦੇ ਦੁਪੱਟੇ ਆ, ਸਮਾਰ ਕੇ ਦਿਖਾ ਦੇ ਰਜੇ।
ਇਦਾਂ ਹੋਣਾ। ਅੱਛਾ, ਦਿਖਾਇਓ ਜੀ ਮਾੜਾ ਇਹਨੂੰ ਸਮਾਰ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ ਅੱਜ ਪਹੁੰਚ ਚੁੱਕਿਆ ਉਸੇ ਬਾਈ ਕੋਲੇ ਜਿਹੜਾ ਬਿਲਕੁਲ ਸਸਤੇ suit ਤੇ ਘੱਟ ਰੇਟਾਂ ਤੇ ਦਿੰਦਾ। ਬਾਈ ਨਾਲ ਗੱਲਬਾਤ ਕਰਦੇ ਹਾਂ, ਘੈਂਟ ਘੈਂਟ suit ਨੇ, ਅੱਜ ਵੱਡਾ ਆਫਰ ਹੈ ਛੇ ਸੌ ਰੁਪਏ ਦੇ ਚਾਰ suit. ਕੀ ਹਾਲ ਨੇ ਬਾਈ ਜੀ?
ਵਧੀਆ ਵਧੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਲੈ ਹੁਣ ਐਂ ਦੱਸਿਓ ਤੁਸੀਂ, ਮੈਂ ਤਾਂ ਬਹਿ ਜਾਣਾ ਥੱਲੇ ਤੇ ਤੁਸੀਂ ਦਿਖਾਉਂਦੇ ਰਹੋ ਮੇਰਾ ਭਰਾ।
ਬਿਲਕੁਲ ਜੀ, ਰੱਖੜੀ ਦੀ ਸਪੈਸ਼ਲ ਆਈਟਮਾਂ ਤੇ ਆਫਰ ਲੱਗ ਚੁੱਕੀ ਹੋਈ ਹੈ। ਜਿਹੜਾ ਬਾਜ਼ਾਰ ਵਿੱਚ ਲੋਕੀ ਢਾਈ ਸੌ ਤੋਂ ਸਾਢੇ ਤਿੰਨ ਸੌ ਦਾ suit ਵੇਚਦੇ ਆ, ਪੰਜ ਮੀਟਰ ਕੱਪੜਾ ਆਏਗਾ, ਪਿਓਰ ਨੈਚੁਰਲ ਕਰੇਪ ਦੇ ਉੱਪਰ ਹੈਂਡ ਵਰਕ ਦਾ ਕੰਮ ਕੀਤਾ ਹੁੰਦਾ, ਪਲੇਨ ਬੋਟਮ ਆਏਗੀ।
ਹਾਂ ਅੱਛਾ
ਕਲਰ ਆਣਗੇ ਚਾਰ, ਪਰ ਸਿੰਮੀ ਟੈਕਸਟਾਈਲ ਦਾ ਹੋਲਸੇਲ ਪ੍ਰਾਈਸ ਹੈ ਛੇ ਸੌ ਦੇ ਚਾਰ। ਜਿਹੜੇ ਮੇਰੇ ਭਾਈ ਭੈਣ ਘਰ ਬੈਠੇ ਕੰਮ ਕਰ ਸਕਦੇ ਆ ਕਰਦੇ ਆ, ਉਹਨਾਂ ਲਈ ਵੀ ਵੀਡੀਓ ਬਹੁਤ ਵਧੀਆ ਰਹਿਣ ਵਾਲੀ ਆ। ਦੇਖੋ ਜੀ, ਛੇ ਸੌ ਦੇ ਚਾਰ suit. ਇੱਦਾਂ ਠੀਕ ਹੋ ਯਾਰ,
ਬਾਈ, ਛੇ ਸੌ ਦੇ ਚਾਰ ਕਹਿਣ ਤੋਂ ਆਪ ਡੇਢ ਸੌ ਦਾ suit,
ਡੇਢ ਸੌ ਦਾ suit ਪੰਜ ਮੀਟਰ, ਜਿਹੜਾ ਮਰਜ਼ੀ ਆਵੇ ਲੈ ਕੇ ਜਾਵੇ। ਇਹ ਰੱਖੜੀ ਤੱਕ ਆਫਰ ਹੈ, ਉਸ ਤੋਂ ਬਾਅਦ ਨਹੀਂ ਮੈਂ ਕਹਿ ਸਕਦਾ। ਇਹ ਰੱਖੜੀ ਤੱਕ ਪ੍ਰੋਪਰ ਮੇਲੇ ਲੱਗੇ ਹੋਏ ਆ। ਦੇਖੋ ਜੀ, ਬਿਲਕੁਲ ਪਿਓਰ ਕੱਪੜੇ ਦੀ ਗਾਰੰਟੀ ਹੋਏਗੀ ਹਰ ਤਰ੍ਹਾਂ ਦੀ।
ਇਹ ਤਾਂ ਮੇਲੇ ਨੇ, ਲੁੱਟ ਲੋਗੀ ਨੇ ਲੁੱਟਣਾ।
ਛੇ ਸੌ ਦੇ ਚਾਰ, ਛੇ ਸੌ ਦੇ ਚਾਰ ਤੇ ਛੇ ਸੌ ਦੇ ਚਾਰ, ਪੰਜਾਹ ਡਿਜ਼ਾਈਨ ਦੇ ਦਾਂਗੇ ਇਹਦੇ ਵਿੱਚ।
ਪੂਰਾ suit ਬਣੂਗਾ, ਕੋਈ ਉਹ ਘੱਟ ਕੱਪੜਾ ਨਹੀਂ ਹੈਗਾ। ਬਾਈ ਕਹਿੰਦਾ ਪੂਰਾ suit ਆ, ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ। ਪੁਰਾਣਾ ਬੰਦਾ ਆਪਣਾ, ਪਹਿਲਾਂ ਵੀ ਵੀਡੀਓ ਪਾਉਂਦੇ ਬਾਈ ਦੀਆਂ।
ਪੰਜ ਮੀਟਰ ਕੱਪੜਾ ਪੂਰਾ ਨਿਕਲੇਗਾ। ਹੁਣ ਆਹ ਦੇਖੋ ਜੀ, ਪਿਓਰ ਕਾਟਨ ਦੇ suit ਆਣਗੇ ਜੀ ਆਲ ਓਵਰ ਚ। ਆ ਦੇਖੋ ਜੀ, ਜਿਹੜਾ ਬਾਜ਼ਾਰ 'ਚ ਲੋਕੀ ਸਾਢੇ ਤਿੰਨ ਸੌ ਦਾ ਵੇਚਦੇ ਆ, ਪਰ ਸਿੰਮੀ ਟੈਕਸਟਾਈਲ ਦੇ ਪੰਜ ਮੀਟਰ ਕੱਪੜਾ ਮਿਲੂਗਾ ਤੁਹਾਨੂੰ ਸੱਤ ਸੌ ਦੇ ਚਾਰ suit.
ਹੂੰ, ਕਿਆ ਬਾਤ ਆ, ਸਮਾਰ ਕੇ ਦਿਖਾ ਦਿਓ ਸਰਵ ਜੀ ਐਂ ਘੈਂਟ ਤਰੀਕੇ ਨਾਲ।
ਮਤਲਬ ਕਿ ਇੱਕ ਪੱਖਾ ਬੰਦ ਕਰ ਦੇ।
ਅੱਛਾ
ਸੱਤ ਸੌ ਦੇ ਚਾਰ suit ਮਤਲਬ ਇੱਕ ਸੌ ਪਚੱਤਰ ਰੁਪਏ ਦਾ suit. ਡਿਜ਼ਾਈਨ ਇਹਦੇ 'ਚ ਪੰਜਾਹ ਦੇ ਦਾਂਗੇ ਤੁਹਾਨੂੰ, ਪੰਜਾਹ ਡਿਜ਼ਾਈਨ।
ਪੂਰਾ ਹੈਵੀ ਕੱਪੜਾ ਬਾਈ, ਪੂਰਾ ਐਨ ਸਿਰਾ ਗੱਲਬਾਤ ਆ। ਆ ਦੇਖੋ ਤੁਸੀਂ।
ਆਹ ਦੇਖੋ, ਪੰਜ ਮੀਟਰ ਕੱਪੜਾ ਦਵਾਂਗੇ ਜੀ।
ਹਾਂ,
ਕੁਆਲਿਟੀਆਂ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ। ਆਹ ਦੇਖੋ ਜੀ, ਇੱਕ ਸੌ ਪਚੱਤਰ ਰੁਪਏ ਦਾ suit ਹੈ। ਬਾਰ-ਬਾਰ ਕਹਿੰਦੇ, ਜਿਹੜਾ ਮੇਰੇ ਭਾਈ ਭੈਣ ਸੇਲ ਕਰਦੇ ਆ ਅੱਗੇ, ਉਹਨਾਂ ਲਈ ਵੀਡੀਓ ਬਹੁਤ ਵਧੀਆ ਵਾ। ਦੇਖੋ ਜੀ, ਸੱਤ ਸੌ ਦੇ ਚਾਰ suit.
ਕਿਵੇਂ ਦੁਕਾਨਾਂ ਕਰਦੇ ਨੇ ਕੋਈ ਹੈ ਨਾ ਪਿੰਡਾਂ ਪੁੰਡਾਂ 'ਚ।
ਹਾਂ, ਉਹਨਾਂ ਲਈ ਬਹੁਤ ਵਧੀਆ ਵੀਡੀਓ। ਤੁਸੀਂ ਵੀ ਜਾ ਕੇ ਅੱਗੇ ਤਿੰਨ ਸੌ, ਸਾਢੇ ਤਿੰਨ ਸੌ, ਢਾਈ ਸੌ ਜਿੱਦਾਂ ਮਰਜ਼ੀ ਸੇਲ ਕਰੋ, ਡਿਜ਼ਾਈਨ ਪੰਜਾਹ ਮਿਲਣਗੇ ਜੀ। ਆਹ ਦੇਖੋ, ਇੱਕ ਸੌ ਪਚੱਤਰ ਰੁਪਏ ਦਾ suit.
ਅੱਛਾ,
ਦੇਖੋ ਕਿੰਨੇ ਡਿਜ਼ਾਈਨ ਹੈ, ਕਿੰਨੀ ਵੈਰਾਈਟੀ ਆਪਣੇ ਕੋਲ। ਆਹ ਦੇਖੋ, ਇੱਕ ਸੌ ਪਚੱਤਰ ਰੁਪਏ ਦਾ suit. ਡਿਜ਼ਾਈਨ ਚੈੱਕ ਕਰੀ ਚਲੋ ਵੀਵਰਸ ਕਿੰਨੇ ਆ।
ਚੱਕੀ ਚਲੋ ਬਾਈ, ਦਿਖਾਏ ਹੋਏ ਚੱਕੀ ਚਲੋ, ਨਵੇਂ ਨਵੇਂ ਕੱਢੀ ਚਲੋ suit.
ਪੰਜ ਮੀਟਰ suit ਇੱਕ ਸੌ ਪਚੱਤਰ ਰੁਪਏ ਦਾ ਜੀ, ਇੱਕ ਸੌ ਪਚੱਤਰ ਰੁਪਏ ਦਾ। ਆਹ ਦੇਖੋ ਜੀ ਹੁਣ,
ਕਿਆ ਬਾਤ ਆ ਬਾਈ, ਸਰੀ ਲੱਗਿਆ ਪਿਆ ਬਾਈ, ਇੱਕ ਸੌ ਪਚੱਤਰ ਰੁਪਏ ਦਾ ਘੈਂਟ suit.
ਬਿਲਕੁਲ ਬਿਲਕੁਲ। ਆਹ ਦੇਖੋ ਜੀ, ਹੁਣ ਪਿਓਰ ਕਾਟਨ ਜਿਹੜੀ ਆਉਂਦੀ ਹੈ ਨਾ, ਹੰਡਰਡ ਪਰਸੈਂਟ ਕਾਟਨ ਕੱਪੜਾ ਆਂਦਾ, ਉਹ ਕੁਆਲਿਟੀ ਲੱਗੀ ਹੋਈ ਜੇ। ਇਹ ਪੰਜ ਮੀਟਰ ਕੱਪੜਾ ਵਾ, ਸਾਢੇ ਤਿੰਨ ਸੌ ਦਾ ਵਿਕਦਾ, ਦੋ ਸੌ ਦਸ ਰੁਪਏ ਦਾ ਪਰ ਸਿੰਮੀ ਟੈਕਸਟਾਈਲ ਤੇ।
ਹੂੰ, ਦੋ ਸੌ ਦਸ ਦਾ suit ਬਾਈ, ਦੁਪੱਟਾ ਨਾਲ ਇਹਦੇ?
ਆ ਤੁਸੀਂ ਹੱਥ ਲਾ ਕੇ ਦੇਖੋ ਕੱਪੜਾ। ਇਹ ਬਿਨਾਂ ਦੁਪੱਟੇ ਤੋਂ ਆਂਦੇ ਜੀ, ਬਿਨਾਂ ਦੁਪੱਟੇ।
ਇਹ ਬਿਨਾਂ ਦੁਪੱਟੇ ਤੋਂ। ਖਰੀ ਗੱਲ ਕਰਾਂਗੇ ਨਾ ਬਾਈ, ਕਹਿੰਦਾ ਦੋ ਨੰਬਰ ਵਾਲੀ ਗੱਲ ਕੋਈ ਨਹੀਂ ਕਰਨੀ, ਵੀ ਕਹਿ ਦਈਏ ਦੁਪੱਟਾ ਕੱਲ ਨੂੰ ਦਈਏ ਨਾ।
ਬਿਲਕੁਲ ਬਿਲਕੁਲ। ਪੰਜ ਮੀਟਰ ਕੱਪੜਾ ਦੋ ਸੌ ਦਸ ਰੁਪਏ ਦਾ। ਡਿਜ਼ਾਈਨਿੰਗ ਹਰ ਆਈਟਮ 'ਚ ਤੁਹਾਨੂੰ ਦਸ ਤੋਂ ਬਾਰਾਂ ਬਾਰਾਂ ਡਿਜ਼ਾਈਨ ਮਿਲਣਗੇ। ਆਹ ਦੇਖੋ ਜੀ, ਦੋ ਸੌ ਦਸ ਰੁਪਏ ਦਾ suit ਪੰਜ ਮੀਟਰ ਦਾ ਜੀ।
ਕੱਪੜਾ ਕਹਿੰਦਾ ਮਰਜ਼ੀ ਚੱਕੋ।
ਜਿੰਨਾ ਮਰਜ਼ੀ ਕੱਪੜਾ ਲਓ, ਕੋਈ ਨਾ ਨਹੀਂ ਜੀ। ਆਹ ਦੇਖੋ ਹੁਣ ਪੰਜ ਮੀਟਰ ਦਾ ਕੱਪੜਾ ਆਊਗਾ ਜੀ, ਨਾਲ ਦੁਪੱਟਾ ਆਊਗਾ ਕਾਟਨ ਦਾ।
ਹੂੰ
ਲੋਕੀ ਵੇਚਦੇ ਸਾਢੇ ਪੰਜ ਸੌ ਦਾ, ਸਾਢੇ ਚਾਰ ਸੌ ਦਾ, ਪਰ ਸਿੰਮੀ ਟੈਕਸਟਾਈਲ ਦਾ ਹੋਲਸੇਲ ਪ੍ਰਾਈਸ ਜੇ ਦੋ ਸੌ ਪਚੱਤਰ ਰੁਪਏ ਦਾ suit ਹੈ ਜੀ।
ਹੂੰ ਇਹਦੇ ਨਾਲ ਆ ਗਿਆ ਦੁਪੱਟਾ ਹੈ।
ਹਾਂ, ਦੁਪੱਟਾ ਨਾਲ ਦੋ ਸੌ ਪਚੱਤਰ ਰੁਪਏ ਦਾ ਕੱਪੜਾ, ਪੰਜ ਮੀਟਰ ਜੇ ਲਿਖਿਆ ਵੀ ਹੁੰਦਾ ਉੱਪਰ, ਤੁਸੀਂ ਦੇਖ ਸਕਦੇ ਹੋ। ਆ ਦੇਖੋ ਜੀ, ਪੰਜ ਮੀਟਰ ਕੱਪੜਾ, ਰੰਗ ਹਰ ਡਿਜ਼ਾਈਨ ਦੇ ਛੇ ਛੇ ਰੰਗ ਮਿਲਣਗੇ, ਦੋ ਸੌ ਪਚੱਤਰ ਰੁਪਏ ਦਾ ਜੀ।
ਹੂੰ, ਬਹੁਤ ਸੋਹਣੇ ਰੰਗ ਨੇ ਬਾਈ, ਐ ਸਿਰਾ ਗੱਲਬਾਤ ਆ ਬਾਈ, ਦੋ ਸੌ ਪਚੱਤਰ ਚ ਹੋਰ ਕੀ ਮਿਲਣਾ।
ਔਰ ਹਰ ਵੈਰਾਈਟੀ 'ਚ ਡਿਜ਼ਾਈਨਿੰਗ ਬਹੁਤ ਦਊਂਗਾ। ਦੇਖੋ ਜੀ, ਔਰ ਜਿਹੜੇ ਮੇਰੇ ਭਾਈ ਭੈਣ ਘਰ ਬੈਠੇ ਸੋਚ ਰਹੇ ਆ ਵੀ ਕੱਪੜੇ ਦਾ ਕੰਮ ਕਰਨਾ ਹੈ, ਤੇ ਇਸ ਰੱਖੜੀ ਦਾ ਸੀਜ਼ਨ ਹੈਗਾ ਜੀ, ਸ਼ੁਰੂ ਕਰ ਲਓ।
ਹੂੰ ਹੂੰ
ਵੈਰਾਈਟੀ ਅਸੀਂ ਦਵਾਂਗੇ, ਚਾਰ ਪੈਸੇ ਤੁਹਾਨੂੰ ਸਾਡੇ ਕੱਪੜੇ ਚੋਂ ਲੱਭਣਗੇ ਜੀ, ਬਸ ਇਹ ਗਾਰੰਟੀ ਲੈਂਦੇ ਆ ਜੀ। ਆ ਦੇਖੋ, ਦੋ ਸੌ ਪਚੱਤਰ ਰੁਪਏ ਦਾ suit ਹੈ ਜੀ, ਚੁੰਨੀ ਨਾਲ ਆਏਗੀ, ਦੋ ਸੌ ਪਚੱਤਰ ਰੁਪਏ ਦਾ। ਹੁਣ ਆਹ ਦੇਖੋ ਜੀ, ਪਿਓਰ ਕਾਟਨ ਆਂਦੀ ਹੈ, ਹੰਡਰਡ ਪਰਸੈਂਟ ਕਾਟਨ ਹੁੰਦੀ ਹੈ ਔਰ ਬ੍ਰਾਂਡਡ ਸੁਪਰਟੈਕਸ ਕੰਪਨੀ ਦੇ suit ਹੈ ਜੀ।
ਹੂੰ
ਆਹ ਦੇਖੋ ਜੀ, ਇਹ ਸ਼ਰਟ ਆਏਗੀ ਜੀ, ਨਾਲ ਇਹਦੇ ਬਾਟਮ ਆਏਗੀ ਤਿੰਨ ਮੀਟਰ ਪਿਓਰ ਕਾਟਨ ਦੀ।
ਹੂੰ
ਕੋਈ ਸਾਢੇ ਛੇ ਸੌ ਨਹੀਂ, ਕੋਈ ਸਾਢੇ ਪੰਜ ਸੌ ਨਹੀਂ, ਤਿੰਨ ਸੌ ਪੰਜਾਹ ਰੁਪਏ ਦਾ suit ਮਿਲੂਗਾ ਜੀ, ਸਵਾ ਦੋ ਮੀਟਰ ਦਾ ਦੁਪੱਟਾ ਟਾਈਟ।
ਪੱਕੀ ਰੇਟ ਰੱਖੇ ਹੋਏ ਨੇ ਆਪਾਂ ਨੇ ਜਮਾ।
ਪੱਕੇ ਰੇਟ, ਘੱਟ ਤੋਂ ਘੱਟ ਲੋਕਾਂ ਦਾ ਫਾਇਦਾ ਕਰਾਉਣਾ ਜੀ। ਲੋਕੀ ਜਿਹੜੇ ਠੱਗੀਆਂ ਕਰਦੇ ਨਾ, ਆਪਾਂ ਉਹ ਠੱਗੀਆਂ ਬੰਦ ਕਰਾਉਣੀਆਂ ਜੀ। ਸਾਢੇ ਤਿੰਨ ਸੌ ਦਾ suit ਹੈ ਜੀ, ਜਿਹੜਾ ਮਰਜ਼ੀ ਆ ਜਾਵੇ, ਭਾਵੇਂ ਤੁਹਾਡੀ ਵੀਡੀਓ ਦਾ ਸਕਰੀਨਸ਼ਾਟ ਲੈ ਕੇ ਆਵੇ, ਉਹਨੂੰ ਵੀ ਸਾਢੇ ਤਿੰਨ ਸੌ ਦਾ ਹੀ ਮਿਲੇਗਾ ਜੀ,
ਹਾਂ, ਇੱਕ ਵਾਰੀ ਆ ਕੇ ਸਕਰੀਨਸ਼ਾਟ ਦਿਖਾ ਦਿਓ ਵੀ ਆਹ ਰੇਟ 'ਚ ਬਾਈ ਨੇ ਕਿਹਾ ਸੀ, ਉਸੇ ਰੇਟ 'ਚ ਦਿੰਦਾ ਬਾਈ suit.
ਉਸੇ ਰੇਟ 'ਚ ਮਿਲੂਗਾ ਜੀ, ਗਾਰੰਟੀ ਹੈ ਬਿਲਕੁਲ।
ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਕਈ ਵਾਰੀ ਲੋਕ ਕਮੈਂਟ ਕਰ ਦਿੰਦੇ ਨੇ ਵੀ ਇੰਨਾ ਸਸਤਾ ਇਹ ਦਿੰਦੇ ਨਹੀਂ ਬਾਈ। ਬਾਈ ਆ ਕਿਹੜਾ ਇਹ ਜੋ ਰੇਟ ਕਹਤਾ ਉਹੀ ਰੇਟ ਕੱਪੜਾ ਦਊਗਾ,
ਮੈਨੂੰ ਵੀਰ ਇਹਦੇ ਚ ਦਸ ਰੁਪਏ suit ਬਚਦੇ ਆ, ਮੈਂ ਕਿਉਂ ਨਹੀਂ ਦਊਂਗਾ?
ਕਿਉਂ ਨਹੀਂ ਦਊਗਾ?
ਹਾਂ, ਮੈਂ ਮੈਨੂੰ ਬਚਦੇ।
ਬਿਲਕੁਲ।
ਆਹ ਦੇਖੋ ਹੁਣ ਪਿਓਰ ਕਾਟਨ ਦੇ suit ਆਣਗੇ ਜੀ, ਵਧੀਆ ਜਿਹੜਾ ਅੱਜ ਕੱਲ੍ਹ ਸਰਪਲਸ ਕਾਟਨ ਚੱਲਦੀ ਪਈ ਆ।
ਹੂੰ
ਆਹ ਦੇਖੋ ਜੀ, ਪਿਓਰ ਕਾਟਨ ਹੰਡਰਡ ਪਰਸੈਂਟ, ਨਾਲ ਕਾਟਨ ਦੀ ਬਾਟਮ ਆਏਗੀ ਢਾਈ ਮੀਟਰ ਦੀ ਜੀ। ਇਹ ਬਾਜ਼ਾਰ 'ਚ ਵਿਕਦਾ ਪੰਜ ਸੌ ਤੋਂ ਸਾਢੇ ਪੰਜ ਸੌ ਦਾ, ਪਰ ਸਿੰਮੀ ਟੈਕਸਟਾਈਲ ਦਾ ਮਿਲਣਾ ਦੋ ਸੌ ਸੱਠ ਰੁਪਏ ਦਾ suit ਜੀ।
ਹੂੰ ਹੂੰ ਦੋ ਸੌ ਸੱਠ ਰੁਪਏ ਦਾ।
ਹਾਂ, ਤੁਸੀਂ ਇਹਨੂੰ ਪੰਜ ਸੌ, ਸਾਢੇ ਪੰਜ ਸੌ ਸੇਲ ਕਰੋ। ਆ ਤੁਹਾਡੇ ਸੱਤੀ ਆ।
ਇਹ ਆਹ ਡਿਜ਼ਾਈਨ ਨੇ।
ਡਿਜ਼ਾਈਨ ਦੇਖੋ ਕਿੰਨੇ ਆ ਵੀਵਰਸ, ਕਿੰਨੇ ਡਿਜ਼ਾਈਨ ਆ। ਦੇਖੋ ਮੈਚਿੰਗ ਦੇਖੋ ਕਿੱਡੀ ਸੋਹਣੀ ਆ।
ਹਾਂ, ਆ ਦੇਖੋ ਕਿੰਨੇ ਡਿਜ਼ਾਈਨ ਆ ਗਏ ਬਾਈ, ਹੋਰ ਕੀ ਚਾਹੀਦਾ?
ਲੀਰ ਇੱਕ ਮਿੰਟ ਆਰਾਮ ਨਾਲ ਚਲਾ।
ਆਹ ਦੇਖ ਲਓ ਤੁਸੀਂ ਕਿੰਨੇ ਡਿਜ਼ਾਈਨ ਦੇਖੋ।
ਦੇਖੋ ਕਿੰਨੇ ਡਿਜ਼ਾਈਨ ਆ, ਦੇਖੋ ਜੀ।
ਚੱਕੋ ਸਸਤਾ ਸਸਤਾ ਕੱਪੜਾ, ਕਹਿੰਦੇ ਹੁੰਦੇ ਸਸਤਾ ਨਹੀਂ ਮਿਲਦਾ, ਆਹ ਲਓ ਗੁਪਤ ਟਿਕਾਣਾ।
ਮੈਂ ਕਿਹਾ ਬਾਜ਼ਾਰ 'ਚ ਸਾਢੇ ਪੰਜ ਸੌ ਵਿਕਦਾ, ਤੁਸੀਂ ਸਾਢੇ ਤਿੰਨ ਸੌ ਦਾ ਵੇਚ ਲਓ ਤਾਂ ਵੀ ਸੌ ਬਚਦੇ, ਹੋਰ ਕੀ ਚਾਹੀਦਾ ਜੀ।
ਹੋਰ ਕੀ ਚਾਹੀਦਾ? ਬਿਲਕੁਲ ਬਿਲਕੁਲ।
ਦੇਖੋ ਕਿੰਨੇ ਡਿਜ਼ਾਈਨ ਆ, ਕਿੰਨੇ ਆ, ਪੰਜ ਸੌ ਡਿਜ਼ਾਈਨ ਦੇ ਦੂੰਗਾ ਇਹਦੇ ਵਿੱਚ, ਪੰਜ ਸੌ ਡਿਜ਼ਾਈਨ ਦਊਂਗਾ ਜੀ।
ਜਿਹੜੇ ਘਰੇ ਕੰਮ ਕਰਦੇ ਨੇ, ਦੁਕਾਨਾਂ ਕਰ ਰੱਖੀਆਂ ਨੇ ਪਿੰਡਾਂ ਦੇ ਵਿੱਚ, ਉਹਨਾਂ ਵਾਸਤੇ ਇਹ ਠਿਕਾਣਾ ਕਿਹੜਾ ਬਾਈ ਦਾ?
ਕਰ ਉਧਰ ਕਰ ਖਿੱਚਣ ਉਧਰ
ਦਾ ਨੰਬਰ ਨੋਟ ਕਰ ਲਓ, ਸਕਰੀਨ ਤੇ ਚੱਲ ਰਿਹਾ, ਕਈ ਵਾਰੀ ਵੀਡੀਓ ਲੰਘ ਜਾਂਦੀ ਅੱਗੇ ਪਿੱਛੇ, ਕਿਉਂਕਿ ਕੰਮ ਆਉਣ ਵਾਲੀ ਗੱਲਬਾਤ ਆ ਇਹ।
ਇੱਧਰ ਖਿੱਚ ਲੈ ਜੱਫਾ ਮਾਰ। ਬਿਲਕੁਲ ਬਿਲਕੁਲ ਪੂਰੇ ਫਾਇਦੇ ਕਰਾਂਗੇ ਜੀ। ਆਹ ਦੇਖੋ ਹੁਣ ਪਿਓਰ ਕਾਟਨ ਦਾ suit ਆਏਗਾ, ਡਿਜ਼ਾਈਨ ਚੈੱਕ ਕਰਿਓ ਵੀਵਰਸ, ਮੈਂ ਨਹੀਂ ਬੋਲਾਂਗਾ, ਮੇਰੀ ਬੋਲੇਗੀ ਡਿਜ਼ਾਈਨਿੰਗ।
ਹੂੰ ਇਹ ਨਾਟ ਗਿਆਰਾਂ ਤੱਤਾ ਨਹੀਂ ਹੋਇਆ ਜੇ ਹੁਣ ਹੋਇਆ ਤੱਤਾ, ਹੌਲੀ ਹੌਲੀ ਦਿਖਾਊ।
ਆ ਦੇਖੋ ਜੀ, ਬਿਲਕੁਲ ਬਿਲਕੁਲ ਜੀ। ਆਹ ਦੇਖੋ ਜੀ, ਪਿਓਰ ਕਾਟਨ ਦਾ suit ਆਊਗਾ।
ਹਾਂ,
ਡਿਜ਼ਾਈਨ ਦੇਖੋ ਵੀਵਰਸ ਕਿੰਨਾ ਸੋਹਣਾ, ਪੰਛੀ ਬ੍ਰਾਂਡ ਦਾ, ਕਾਟਨ ਦੀ ਬਾਟਮ ਆਏਗੀ, ਦੁਪੱਟਾ ਹਾਂ ਬ੍ਰਾਂਡ ਹੈ ਜੀ।
ਪੰਛੀ ਬ੍ਰਾਂਡ।
ਆਹ ਦੇਖੋ ਮੋਹਰ ਲੱਗੀ ਹੁੰਦੀ ਕੰਪਨੀ ਦੀ। ਆਹ ਦੇਖੋ ਜੀ, ਦੁਪੱਟਾ ਨਾਲ ਆਊਗਾ ਪਿਓਰ ਕਾਟਨ ਦਾ।
ਅੱਛਾ, ਇਹ ਇਹ ਤਾਂ ਮਹਿੰਗਾ ਹੋਊਗਾ ਬਾਈ ਯਾਰ।
ਲੋਕ ਇਹ ਸਾਢੇ ਛੇ ਸੌ ਦਾ ਹੀ ਵਿਕਦਾ ਜੀ ਬਾਜ਼ਾਰ 'ਚ, ਪਰ ਸਿੰਮੀ ਟੈਕਸਟਾਈਲ ਦਾ ਹੋਲਸੇਲ ਪ੍ਰਾਈਸ ਆ ਤਿੰਨ ਸੌ ਪੰਜਾਹ ਰੁਪਏ ਦਾ ਜੀ।
ਅੱਛਾ, ਤਿੰਨ ਸੌ ਪੰਜਾਹ ਦਾ, ਤਿੰਨ ਸੌ ਪੰਜਾਹ ਦਾ ਕੋਈ ਮਾੜਾ ਨਹੀਂ ਬਾਈ।
ਹਾਂ, ਤਿੰਨ ਸੌ ਪੰਜਾਹ ਦਾ ਹੀ ਦਊਂਗਾ ਜੀ। ਆਹ ਦੇਖੋ ਦੁਪੱਟਾ ਚੈੱਕ ਕਰੋ ਕਿੱਡਾ ਸੋਹਣਾ ਹੈ।
ਹਾਂ,
ਇੱਕ ਲੋ, ਦੋ ਲੋ, ਦਸ ਲੋ, ਸੌ ਲੋ, ਤਿੰਨ ਸੌ ਪੰਜਾਹ ਰੁਪਏ ਦਾ suit ਹੈ ਜੀ, ਤਿੰਨ ਸੌ ਪੰਜਾਹ ਰੁਪਏ ਦਾ।
ਚੱਕ ਲਾ ਵੀ ਮਿੱਤਰਾ, ਹੋਰ ਆਉਣ ਦੇ ਨਵਾਂ ਮਾਲ ਆ।
ਡਿਜ਼ਾਈਨ ਦੇਖ ਲਓ ਤੁਸੀਂ ਵੀਵਰਸ ਕਿੰਨੇ ਇਹਦੇ ਵਿੱਚ, ਇਹਦੇ 'ਚ ਵੀ ਬੜੇ ਡਿਜ਼ਾਈਨ ਆਉਂਦੇ ਮੇਰੇ ਕੋਲ ਜੀ, ਪੰਦਰਾਂ ਤੋਂ ਵੀਹ ਡਿਜ਼ਾਈਨ ਅਵੇਲੇਬਲ ਹੁੰਦੇ ਆ।
ਅੱਛਾ,
ਦੇਖੋ ਜੀ, ਪਿਓਰ ਕਾਟਨ ਦੇ suit ਆਣਗੇ ਜੀ।
ਹਾਂ
ਤੁਸੀਂ ਵੀਵਰਸ ਇਹਨਾਂ ਨੂੰ ਸਾਢੇ ਪੰਜ ਪੰਜ ਸੇਲ ਕਰੋ। ਆ ਦੇਖੋ ਜੀ, ਪ੍ਰਿੰਟ ਸਲਵਾਰਾਂ ਲੱਗੀਆਂ ਹੋਈਆਂ ਪਿੱਛੇ, ਗਲੇ ਘੇਰੇ ਤੇ ਨਾਲ ਵਰਕ ਕੀਤਾ ਹੁੰਦਾ ਜੀ।
ਹਾਂ ਹਾਂ,
ਦੁਪੱਟਾ ਨਾਲ ਆਊਗਾ ਕਾਟਨ ਦਾ। ਕੋਈ ਸਾਢੇ ਪੰਜ ਸੌ ਨਹੀਂ, ਕੋਈ ਸਾਢੇ ਛੇ ਸੌ ਨਹੀਂ, ਸਿਰਫ ਤਿੰਨ ਸੌ ਪੰਜਾਹ ਰੁਪਏ ਦਾ suit ਦਵਾਂਗੇ ਜੀ ਸਿੰਮੀ ਟੈਕਸਟਾਈਲ ਵਾਲੇ।
ਚੱਕੋ ਸਾਢੇ ਤਿੰਨ ਸੌ ਦਾ suit ਬਾਈ, ਕੀ ਬਾਤ।
ਪੂਰਾ ਫਾਇਦਾ ਕਰਾਣਾ ਲੋਕਾਂ ਦਾ। ਦੇਖੋ ਜੀ, ਸਿਰਫ ਤਿੰਨ ਸੌ ਪੰਜਾਹ ਰੁਪਏ ਦਾ suit ਹੈ ਜੀ।
ਆਹ ਰੰਗ ਨੇ ਇਹ ਚ
ਆਹ ਦੇਖੋ
ਪੂਰਾ ਆ ਰਿਹਾ ਜੀ ਕੈਮਰਾਮੈਨ ਜੀ, ਪ੍ਰੋਪਰ ਗੱਲਬਾਤ ਐਨ ਦਿਖਾ ਦਿਓ ਵੀ ਲੋਕਾਂ ਨੂੰ ਪਤਾ ਲੱਗੇ ਘਰੇ ਬੈਠੇ ਵੀ ਦੁਕਾਨ ਤੇ ਬੈਠੇ ਮੈਂ ਕਿਵੇਂ।
ਡਿਜ਼ਾਈਨਿੰਗ ਚੈੱਕ ਕਰਦੇ ਰਹੋ ਵੀਵਰਸ, ਡਿਜ਼ਾਈਨ ਦੇਖੋ, ਡਿਜ਼ਾਈਨ ਇੱਕ ਤੋਂ ਇੱਕ ਮਿਲਣਗੇ ਤੁਹਾਨੂੰ ਸਿੰਮੀ ਟੈਕਸਟਾਈਲ ਦੇ। ਹਲੋ ਜੀ, ਕੋਈ ਸਾਢੇ ਪੰਜ ਸੌ ਨਹੀਂ, ਸਿਰਫ ਸਾਢੇ ਤਿੰਨ ਸੌ ਦਾ suit ਹੈ, ਸਾਢੇ ਪੰਜ ਸੌ ਤੁਸੀਂ ਵੇਚੋ ਅੱਗੇ ਜਾ ਕੇ ਜੀ।
ਹੂੰ ਸਾਢੇ ਤਿੰਨ ਸੌ ਦਾ
ਸਿਰਫ ਤਿੰਨ ਸੌ ਪੰਜਾਹ ਰੁਪਏ ਦਾ, ਨਾਲ ਕਾਟਨ ਦਾ ਦੁਪੱਟਾ ਵਧੀਆ ਲੱਗਿਆ ਹੋਇਆ ਜੀ। ਇਸ ਹਾਂ ਬਸ ਸਿੰਮੀ ਟੈਕਸਟਾਈਲ ਦੇ ਇਹੀ ਤਾਂ ਫਾਇਦਾ ਜੀ, ਲੋਕਾਂ ਦਾ ਫਾਇਦੇ ਕਰਾਈਦੇ ਆਪਾਂ, ਐਨ ਐਂਡਲੈਸ ਫਾਇਦੇ ਕਰਾਣੇ ਆ ਅਸੀਂ।
ਇਹਦਾ suit ਵੀ ਹੈਵੀ ਲੱਗਦਾ ਯਾਰ ਮੈਨੂੰ। ਫਾਇਦੇ ਘੈਂਟ ਗੱਲਬਾਤ ਬਾਈ ਦੀ, ਤਾਂ ਹੀ ਤਾਂ ਆਉਂਦੇ ਆ ਤੁਹਾਡੇ ਲਵੇ ਵਾਰ-ਵਾਰ।
ਮਿਹਰਬਾਨੀ ਜੀ ਤੁਹਾਡੀ। ਆ ਲਓ ਹੁਣ ਆਹ ਦੇਖੋ ਜੀ, ਇਹ ਵੀ ਕਾਟਨ ਦਾ suit ਆਊਗਾ ਜੀ, ਗਲੇ ਤੋਂ ਲੈ ਕੇ ਨੀਚੇ ਤੱਕ ਵਰਕ ਕੀਤਾ ਹੈ।
ਆ ਚੱਕੋ। ਹਾਂ
ਤੁਹਾਨੂੰ ਪੀਸ ਵੀਵਰਸ ਓਪਨ ਕਰਕੇ ਦਿਖਾਉਂਦੇ ਆ।
ਹੂੰ
ਇਹਦੀ ਨਾਲ ਆਊਗੀ ਪ੍ਰਿੰਟ ਸਲਵਾਰ ਆ, ਚੈੱਕ ਕਰੋ ਜੀ, ਨਾਲ ਗਲੇ ਦੇ ਘੇਰੇ ਤੇ ਲੈਸ ਲੱਗੀ ਹੋਈ ਆ ਜੀ।
ਹਾਂ
ਇਹ ਬਾਜ਼ਾਰ ਦਾ ਰੇਟ ਹੈ ਸਾਢੇ ਪੰਜ ਸੌ, ਪਰ ਸਿੰਮੀ ਟੈਕਸਟਾਈਲ ਦਾ ਹੋਲਸੇਲ ਪ੍ਰਾਈਸ ਹੈ ਤਿੰਨ ਸੌ ਦਸ ਰੁਪਏ ਦਾ ਜੀ।
ਹਾਂ, ਤਿੰਨ ਸੌ ਦਸ ਰੁਪਏ ਦਾ suit ਨਾਲ ਦੁਪੱਟਾ,
ਤਿੰਨ ਸੌ ਦਸ ਰੁਪਏ ਦਾ suit ਹੈ, ਦੁਪੱਟਾ ਕਾਟਨ ਦਾ ਵਧੀਆ। ਤੁਸੀਂ ਪੰਜ ਮੀਟਰ ਕੱਪੜਾ ਜਾ ਕੇ ਸਾਢੇ ਚਾਰ ਸੌ ਵੇਚੋ, ਜਾ ਕੇ ਪੰਜ ਸੌ ਵੇਚੋ, ਤੁਹਾਡੀ ਚੀਜ਼ ਆ ਜੀ, ਤੁਸੀਂ ਜਿੰਨੇ ਦੀ ਮਰਜ਼ੀ ਵੇਚੋ ਜਾ ਕੇ ਜੀ।
ਜਿੰਨੇ ਮਰਜ਼ੀ ਵੇਚੋ, ਸਾਡੇ ਤੋਂ ਇੰਨੇ ਦਾ ਲੈ ਜਾਓ ਬਸ, ਹੈ ਨਾ।
ਬਸ ਬਸ ਆਪਣਾ ਹੋਲਸੇਲ ਰੇਟ ਆਹੀ ਹੈ ਜੀ। ਇਹ ਲਓ ਹੁਣ ਪਿੰਕੀ ਬ੍ਰਾਂਡ ਦੇ suit ਜੀ। ਲੋਕੀ ਸਟੈਚੂ ਦੇ ਟਾਂਕੇ ਨਾ ਫਿਕਸ ਰੇਟ ਲਿਖਿਆ ਹੁੰਦਾ ਸੱਤ ਸੌ ਪਚਾਨਵੇਂ ਰੁਪਏ ਫਿਕਸ ਰੇਟ, ਪਰ ਸਿੰਮੀ ਟੈਕਸ ਦਾ ਜਿੱਦਾਂ ਫੋਟੋ 'ਚ ਬਣਿਆ ਏਦਾਂ ਹੀ ਬਣੂਗਾ।
ਹਾਂ, ਇਹ ਸਟੇਟਸ ਵੀ ਪਾਇਆ ਤੇ ਤੁਸੀਂ ਨੇ ਅੱਜ WhatsApp ਤੇ।
ਹਾਂਜੀ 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 ਸਾਢੇ ਤਿੰਨ ਸੌ ਦਾ ਜੀ, ਸਾਢੇ ਤਿੰਨ ਸੌ ਦਾ।
ਹਾਂ ਠੀਕ ਹੈ, ਸਾਢੇ ਤਿੰਨ ਸੌ ਦਾ ਹੈ।
ਹਾਂ, ਤਿੰਨ ਸੌ ਪੰਜਾਹ ਦਾ ਵਾ, ਸਾਢੇ ਪੰਜ ਸੌ ਨੂੰ ਤੁਸੀਂ ਵੇਚੋ ਜਾ ਕੇ। ਇੱਕ ਤਾਂ ਬਾਜ਼ਾਰ ਨੂੰ ਸਸਤਾ ਵੇਚੋਗੇ, ਸੱਤ ਸੌ ਪਚਾਨਵੇਂ ਵਾਲਾ ਸਾਢੇ ਪੰਜ ਸੌ ਦਾ ਵੇਚ ਵੀ ਲਓਗੇ, ਨਾਲ ਦੋ ਸੌ ਰੁਪਇਆ suit ਮਗਰ ਕਮਾ ਵੀ ਲਓਗੇ ਵੀ ਬਸ।
ਹਾਂ, ਕਮਾ ਵੀ ਲਓਗੇ। ਚੱਕੋ ਵੀ ਡਿਜ਼ਾਈਨ ਲੈ ਜਾ ਵੀ ਮੁੰਡਿਆ।
ਇਹਦੇ 'ਚ ਵੀ ਦਸ ਤੋਂ ਬਾਰਾਂ ਡਿਜ਼ਾਈਨ ਸਾਡੇ ਕੋਲ ਹਮੇਸ਼ਾ ਅਵੇਲੇਬਲ ਹੁੰਦੇ ਆ।
ਹਾਂ,
ਹੁਣ ਆਹ ਲਓ ਪਹੁੰਚੇ ਕਢਾਈਆਂ ਵਾਲੇ suit, ਪਿਓਰ ਕੋਟਨ ਆਏਗੀ ਜੀ, ਇੱਕ ਸੌ ਇੱਕ ਪਰਸੈਂਟ ਕੱਪੜਾ ਕੋਟਨ ਹੁੰਦਾ ਜੀ।
ਅੱਛਾ,
ਇੱਕ ਪਰਸੈਂਟ ਵੀ ਤੁਸੀਂ ਸਾਬਤ ਕਰ ਦਿਓ ਮਿਕਸ ਹੈ ਤੇ ਲੱਖ ਰੁਪਏ ਦਾ ਇਨਾਮ ਹੈ ਜੀ, ਪੂਰੀ ਗਾਰੰਟੀ ਹੈ।
ਪੂਰੀ ਗਾਰੰਟੀ ਆ।
ਪਿਓਰ ਕੋਟਨ, ਗਲੇ ਤੋਂ ਲੈ ਕੇ ਨੀਚੇ ਤੱਕ ਵਰਕ ਆਊਗਾ ਜੀ।
ਹਾਂ
ਨਾਲ ਇਹਦੇ ਆਊਗੀ ਬਾਟਮ ਤੇ ਵਰਕ ਦੇਖੋ ਕਿੱਡਾ ਪਿਆਰਾ ਕੀਤਾ ਹੋਇਆ ਜੀ।
ਬਾਈ, ਇਹ ਕਿੰਨੇ ਮੀਟਰ ਹੁੰਦਾ ਕੱਪੜਾ?
ਪੰਜ ਮੀਟਰ ਕੱਪੜੇ ਹੁੰਦੇ ਜੀ ਸਾਡੇ, ਢਾਈ ਮੀਟਰ।
ਓਕੇ, ਤਾਂ ਹੀ ਬਣਦਾ suit ਪੂਰਾ।
ਹਾਂ, ਦੁਪੱਟਾ ਨਾਲ ਕਾਟਨ ਦਾ ਆਊਗਾ।
ਹਾਂ,
ਇਹ ਅੱਠ ਸੌ ਪਚਾਨਵੇਂ ਦਾ ਵਿਕਦਾ, ਪਰ ਸਿੰਮੀ ਟੈਕਸਟਾਈਲ ਦਾ ਹੋਲਸੇਲ ਪ੍ਰਾਈਸ ਚਾਰ ਸੌ ਰੁਪਏ ਦਾ ਜੀ, ਸਿਰਫ ਸਿਰਫ ਚਾਰ ਸੌ ਦੀ ਰੇਂਜ ਵਿੱਚ ਜੀ।
ਚਾਰ ਸੌ ਰੁਪਏ ਦਾ suit, ਡਿਜ਼ਾਈਨ ਬਹੁਤ ਨੇ ਬਾਈ। ਐਦੋਂ ਸਸਤਾ ਕੱਪੜਾ ਨਹੀਂ ਮਿਲਣਾ ਕਿਤੋਂ ਬਾਈ ਦਾ, ਕਿਹੜਾ ਦੇਤਾ ਰੇਟ ਉਹ ਰੇਟ ਨਹੀਂ ਮਿਲਣਾ ਕਿਤੋਂ।
ਬਾ ਫਾਇਦਾ ਕਰ ਲਓ ਫਾਇਦਾ। ਆਹ ਦੇਖੋ ਪਿਓਰ ਕਾਟਨ ਦੇ suit, ਸਟੈਚੂ ਦੇ ਟਾਂਕੇ ਜਿਹੜੇ ਅੱਠ ਸੌ ਪਚਾਨਵੇਂ, ਸੱਤ ਸੌ ਪਚਾਨਵੇਂ ਐਦਾਂ ਸੇਲ ਹੁੰਦੇ ਆ ਜੀ।
ਹਾਂ ਹਾਂ
ਸਭ ਤੋਂ ਵੱਡੀ ਗੱਲ ਬਾਟਮ ਵੀ ਆਊਗੀ ਇਹਦੀ ਪਿਓਰ ਕਾਟਨ ਦੀ। ਆ ਦੇਖੋ ਜੀ ਵਰਕ ਵਾਲੀ, ਨਾਲ ਦੁਪੱਟੇ ਆਣਗੇ ਪਿਓਰ ਕਾਟਨ ਦੇ, ਕਿੰਨੇ ਸੋਹਣੇ ਸੋਹਣੇ ਦੁਪੱਟੇ ਲੱਗੇ ਹੋਏ ਆ।
ਹਾਂ,
ਪਰ ਸਿੰਮੀ ਟੈਕਸਟਾਈਲ ਦਾ ਹੋਲਸੇਲ ਪ੍ਰਾਈਸ ਚਾਰ ਸੌ ਹੀ ਹੈ ਜੀ, ਸਿਰਫ ਚਾਰ ਸੌ ਰੁਪਏ ਜੀ, ਚਾਰ ਸੌ ਦੀ ਰੇਂਜ 'ਚ ਮਿਲਣਗੇ।
ਵਾਹ ਬਾਈ ਤੇਰੇ, ਚਾਰ ਸੌ ਰੁਪਿਆ ਹੈ।
ਹੁਣ ਆਹ ਦੇਖੋ ਜੀ ਕਢਾਈਆਂ ਵਾਲੇ suit ਵੀ ਹੈਗੇ ਆ ਆਪਣੇ ਕੋਲ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਪੰਜ ਮੀਟਰ ਦਾ suit ਆਊਗਾ ਕਾਟਨ ਦਾ, ਸਭ ਕੁਝ ਮਿਲੇਗਾ ਜੀ, ਵਧੀਆ suit ਵੀ ਮਿਲਣਗੇ।
ਸਾਰੀ ਕੁਆਲਿਟੀ ਹੈ ਤੁਹਾਡੇ ਲਵੇ।
ਇਹ ਦੁਪੱਟੇ ਦੇ ਨਾਲ ਆਊਗਾ ਕਾਟਨ ਦਾ ਵਰਕ ਵਾਲਾ।
ਦਿਖਾਓ ਜੀ। ਹਾਂ,
ਇਹ ਸਾਢੇ ਸੱਤ ਸੌ ਵਾਲਾ suit ਹੈ ਤਿੰਨ ਸੌ ਨੱਬੇ ਰੁਪਏ 'ਚ ਜੀ, ਤਿੰਨ ਸੌ ਨੱਬੇ ਰੁਪਏ ਦਾ suit ਹੈ ਜੀ, ਚਾਰ ਸੌ ਵੀ ਨਹੀਂ ਮੰਗੇ ਰਹੇ, ਦਸ ਘੱਟ ਤੱਕ।
ਤਿੰਨ ਸੌ ਤਿੰਨ ਸੌ ਨੱਬੇ। ਦੇਖੋ ਡਿਜ਼ਾਈਨ ਦੇਖੋ, ਇੱਕ ਮਿੰਟ ਡਿਜ਼ਾਈਨ ਦੇਖਣ ਦਿਓ ਮਾੜਾ ਜਿਹਾ, ਤੁਸੀਂ ਲੋਕਾਂ ਤੱਕ ਪਹੁੰਚਣ ਦਿਓ। ਦਿਖਾਓ ਕੈਮਰਾਮੈਨ ਜੀ ਮਾੜਾ ਸਮਾਰ ਕੇ, ਇੱਕ ਮਿੰਟ ਵੀਰੇ, ਇਹਦਾ ਡਿਜ਼ਾਈਨ ਜੇ ਦਿਖਾ ਦੇਣਾ ਤੁਸੀਂ, ਕਿਉਂਕਿ ਲੋਕਾਂ ਨੂੰ ਪਤਾ ਲੱਗ ਜੇ ਵੀ ਗੱਲਬਾਤ ਹੈਗੀ ਆ।
ਬਹੁਤ ਸੋਹਣਾ suit ਆ ਜੀ। ਇਹਦੇ 'ਚ ਵੀ ਅੱਠ ਅੱਠ ਦਸ ਦਸ ਰੰਗ ਹੁੰਦੇ ਆਪਣੇ ਕੋਲ, ਹਰ ਆਈਟਮ 'ਚ ਅੱਠ ਅੱਠ ਦਸ ਦਸ ਰੰਗ ਮਿਲਣਗੇ ਵੀ ਬਸ ਤੁਹਾਨੂੰ ਚੱਕ।
ਓਕੇ ਠੀਕ ਆ, ਚੱਕ ਲਓ ਬਾਈ। ਹਾਂ ਅੱਛਾ, ਅੱਗੇ ਆਉਣ ਦਿਓ।
ਹੁਣ ਆਹ ਦੇਖੋ ਜੀ, ਲਓ ਜੀ, ਇਹ ਆਊਗਾ ਪਿਓਰ ਜਾਮ ਦਾ suit ਹੈ, ਓਰੀਜਨਲ ਜਾਮ ਲੱਗੀ ਹੁੰਦੀ ਹੈ ਇਹਦੇ ਨਾਲ।
ਜਾਮ।
ਹਾਂ, ਪਿਓਰ ਵੀ ਜਿਹੜੇ ਕੱਪੜਾ ਵੇਚਦੇ ਉਹਨਾਂ ਨੂੰ ਕੱਪੜੇ ਦਾ ਨਾਂ ਪਤਾ ਵਾ। ਇਹ ਪਿਓਰ ਜਾਮ ਆਊਗੀ ਜੀ।
ਹਾਂ
ਤੁਹਾਨੂੰ ਪੀਸ ਵੀਵਰਸ ਖੋਲ ਕੇ ਦਿਖਾਉਂਦੇ ਆ।
ਹਾਂ, ਖੋਲ ਕੇ ਦਿਖਾਓ ਇੱਕ ਪੀਸ।
ਆਹ ਦੇਖੋ ਜੀ, ਹੰਡਰਡ ਪਰਸੈਂਟ ਕਾਟਨ ਜਾਮ, ਸੈੱਟ ਬਾਏ ਸੈੱਟ ਹੈ ਜੀ।
ਐ ਸੈੱਟ ਬਣੇ ਹੋਏ ਨੇ ਬਾਈ, ਹੈ ਨਾ ਤੁਹਾਡੇ ਲਵੇ?
ਆਹ ਦੇਖੋ ਜੀ, ਆਹ ਦੇਖੋ ਵੀਵਰਸ, ਬੈਕ ਚੈੱਕ ਕਰੋ, ਫਰੰਟ ਚੈੱਕ ਕਰੋ, ਗਲੇ ਦੇ ਨਾਲ ਸਾਰਾ ਹੱਥ ਦਾ ਕੰਮ ਕੀਤਾ ਹੋਇਆ ਜੀ, ਚੀਜ਼ ਚੈੱਕ ਕਰੋ।
ਹਾਂ ਹਾਂ, ਸਮਾਰ ਕੇ ਦਿਖਾ ਦੇ ਮਾੜੀ। ਅੱਛਾ, ਹੱਥਾਂ ਵਾਲੀ ਕਢਾਈ ਇਹ।
ਹਾਂ ਹਾਂ, ਨਾਲ ਅੱਜ ਕੱਲ੍ਹ ਜਿਵੇਂ ਰੱਖੜੀ 'ਚ ਗਾਹਕ ਕਹਿੰਦਾ ਨਾ, ਹਲਕੀ ਹਲਕੀ ਗਲੇ ਤੇ ਕਢਾਈ ਕੱਢੀ ਹੋਵੇ, ਨਾਲ ਇਦਾਂ ਦੀਆਂ ਚੀਜ਼ਾਂ ਵਿਕਦੀਆਂ।
ਹਾਂ
ਔਰ ਬਾਟਮ ਦਾ ਕੱਪੜਾ ਵੀ ਦੇਖ ਲਓ ਕਿੱਡਾ ਸੋਹਣਾ ਲੱਗਿਆ ਹੋਇਆ ਜੀ।
ਹਾਂ,
ਦੁਪੱਟਾ ਨਾਲ ਆਊਗਾ ਕਾਟਨ ਦਾ ਪ੍ਰਿੰਟਡ, ਕਿੱਡਾ ਪਿਆਰਾ suit ਹੈ।
ਵੈਰੀ ਗੁੱਡ। ਵਾਹ ਬਾਈ ਤੇਰੇ।
ਕੋਈ ਇਹ suit ਬਾਰਾਂ ਸੌ ਦਾ ਨਹੀਂ ਹੈ, ਕੋਈ ਗਿਆਰਾਂ ਸੌ ਨਹੀਂ ਹੈ। ਬਾਜ਼ਾਰ 'ਚ ਭਾਵੇਂ ਹਜ਼ਾਰ ਨੌ ਸੌ ਗਿਆਰਾਂ ਸੌ ਵਿਕਦਾ, ਪਰ ਸਿੰਮੀ ਟੈਕਸਟਾਈਲ ਤੇ ਮਿਲਣਾ ਜੇ ਚਾਰ ਸੌ ਪੰਜਾਹ ਰੁਪਏ ਦਾ suit, ਪਿਓਰ ਦੀ ਚੁੰਨੀ ਪ੍ਰਿੰਟ ਨਾਲ ਜੀ, ਚਾਰ ਸੌ ਪੰਜਾਹ ਰੁਪਏ ਦਾ।
ਹੂੰ, ਚਾਰ ਸੌ ਪੰਜਾਹ ਦਾ ਤਾਂ ਬਹੁਤ ਸਹੀ ਆ ਬਾਈ ਯਾਰ।
ਦੋ ਇਹਦੇ ਰੰਗ ਆਉਂਦੇ ਆ ਵੀਵਰਸ, ਆ ਦੇਖੋ। ਔਰ ਗਾਰੰਟੀ ਹੈ, ਤੁਸੀਂ ਹਰ ਭਾਅ ਵੇਚ ਕੇ ਇਹਦੇ 'ਚ ਅੱਛੇ ਚੰਗੇ ਪੈਸੇ ਕਮਾ ਸਕਦੇ ਹੋ।
ਹੂੰ,
ਦੁਪੱਟਾ ਦੇਖੋ ਕਿੱਡਾ ਸੋਹਣਾ ਲੱਗਿਆ ਹੈ। ਸਿਰਫ ਚਾਰ ਸੌ ਪੰਜਾਹ ਰੁਪਏ ਦਾ suit ਮਿਲੂਗਾ ਤੁਹਾਨੂੰ ਸਿੰਮੀ, ਰੱਖੜੀ ਤੱਕ ਆਫਰ ਹੈ ਜੀ।
ਚਾਰ ਸੌ ਪੰਜਾਹ ਰੱਖੜੀ ਤੋਂ ਕਾ ਆਫਰ ਇਹ, ਉਸ ਤੋਂ ਬਾਅਦ ਕੋਈ ਗਾਰੰਟੀ ਨਹੀਂ, ਨਵੀਂ ਚੀਜ਼ ਆ ਜੂਗੀ।
ਉਸ ਤੋਂ ਬਾਅਦ ਅਲੱਗ ਚੀਜ਼ਾਂ ਆਉਣਗੀਆਂ, ਹਾਂ ਨਵੀਂ ਚੀਜ਼ਾਂ ਆਉਣਗੀਆਂ, ਨਵੀਂ ਵੈਰਾਈਟੀ, ਸੇਲਾਂ ਲੱਗਦੀਆਂ ਰਹਿੰਦੀਆਂ, ਇੱਦਾਂ ਦੀ ਗੱਲ ਨਹੀਂ ਹੈਗੀ, ਸੇਲ ਮਿਲਦੀ ਰਹੂਗੀ।
ਅੱਛਾ, ਵੀ ਹੋਰ ਆ ਜੂ ਫਿਰ ਕੱਪੜਾ।
ਹਾਂ, ਹੋਰ ਕੱਪੜਾ ਆਜੂ, ਫਿਲਹਾਲ ਇਹ ਵੈਰਾਈਟੀ ਤੁਹਾਨੂੰ ਸਾਰੀ ਰੱਖੜੀ ਤੱਕ ਮਿਲੂਗੀ ਜੀ।
ਓਕੇ,
ਆਹ ਦੇਖੋ, ਆ ਵੀ ਪਿਓਰ ਜਾਮ ਦਾ ਪੀਸ ਹੈ ਜੀ, ਓਰੀਜਨਲ ਜਾਮ ਆਂਦੀ ਨਾ, ਜਾਮ ਕੱਪੜਾ ਆਂਦਾ ਜਿਹੜਾ, ਇਹ ਬੈਕ ਆਊਗੀ।
ਹਾਂ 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 ਹਾਂ, ਕੈਮਰੇ ਤੇ ਦਿਖਾ ਦਿਆ ਕਰੋ ਮਾੜੀ।
ਆਹ ਦੇਖੋ ਜੀ, ਆਹ ਦੇਖੋ ਗਲੇ ਦੇ ਨਾਲ ਵਰਕ ਦੇਖੋ ਕਿੱਡਾ ਸੋਹਣਾ ਕੀਤਾ ਹੋਇਆ ਜੀ।
ਹਾਂ, ਅਗਲੇ ਨੂੰ ਪਤਾ ਲੱਗ ਜੇ ਮਾੜਾ ਜਿਹਾ ਨਾ।
ਹਾਂ, ਨਾਲ ਇਹਦੇ ਬਾਟਮ ਵੀ ਆਊਗੀ ਪਿਓਰ ਜਾਮ ਕਾਟਨ ਦੀ। ਆਹ ਦੇਖੋ ਜੀ, ਦੁਪੱਟੇ ਨਾਲ ਆਣਗੇ ਪਿਓਰ ਦੇ ਲਟਕਣ ਵਾਲੇ।
ਹਾਂ, ਹਾਂ,
ਸਾਢੇ ਨੌ ਸੌ, ਸਾਢੇ ਅੱਠ ਸੌ ਇਦਾਂ ਸੇਲ ਹੁੰਦੇ ਆ ਜੀ, ਪਰ ਸਿੰਮੀ ਟੈਕਸਟਾਈਲ ਤੇ ਆ ਕੇ ਲੈ ਜਾਓ ਤੁਸੀਂ ਚਾਰ ਸੌ ਪੰਜਾਹ ਰੁਪਏ ਦਾ suit.
ਚਾਰ ਸੌ ਪੰਜਾਹ ਦਾ suit, ਚੱਕੋ ਬਈ ਚੱਕੋ।
ਚਾਰ ਸੌ ਪੰਜਾਹ ਰੁਪਏ ਦਾ suit ਲੈ ਜਾਓ ਸਿੰਮੀ ਟੈਕਸਟਾਈਲ ਤੇ ਆ ਕੇ ਵੀਵਰਸ, ਐਡਾ ਤੁਹਾਡਾ ਫਾਇਦਾ ਕਰਾਂਗੇ, ਕਿਸੇ ਨੇ ਨਹੀਂ ਦੇਣਾ।
ਬਾਈ ਵਰਗਾ ਰੇਟ ਨਹੀਂ ਦੇਣਾ ਕਿਸੇ ਨੇ ਯਾਰ, ਇਹ ਤਾਂ ਗੱਲ ਹੈਗੀ ਆ ਬਾਈ।
ਹੁਣ ਆਹ ਦੇਖੋ ਜੀ, ਜਿਹੜੇ ਫੋਟੋਆਂ ਵਾਲੇ suit ਅੱਜ ਕੱਲ੍ਹ ਵਿਕਦੇ ਪਏ ਨਾ ਮਾਰਕੀਟ ਵਿੱਚ, ਕੋਈ ਵੇਚਦਾ ਬਾਰਾਂ ਸੌ ਪੰਜਾਹ ਦਾ, ਕੋਈ ਤੇਰਾਂ ਸੌ ਪੰਜਾਹ ਦਾ।
ਹਾਂ
ਕੱਪੜਾ ਆਊਗਾ ਪਹਿਲੀ ਗੱਲ ਤੇ ਪੂਰਾ ਪੰਜ ਮੀਟਰ ਮੀਟਰ ਤੋਂ ਨਾਪ ਕੇ ਜੀ। ਆਹ ਦੇਖੋ ਜੀ, ਪੂਰਾ ਪੰਜ ਮੀਟਰ ਕੱਪੜਾ ਆਊਗਾ।
ਦਿਖਾਓ। ਹਾਂ,
ਨਾਲ ਇਹਦੇ ਦੁਪੱਟਾ ਦੇਖੋ ਜੀ ਕਿੱਡਾ ਸੋਹਣਾ ਪੱਟੀ ਵਾਲਾ, ਹੰਡਰਡ ਪਰਸੈਂਟ ਕਾਟਨ ਦੁਪੱਟਾ ਹੁੰਦਾ ਜੀ।
ਕਿਹੜਾ ਕਹਿੰਦੇ ਨੇ ਕੱਪੜਾ ਇਹਨੂੰ?
ਇਹਨੂੰ ਕਹਿੰਦੇ ਕੂਲੀ ਕਾਟਨ ਜੀ, ਨਵਾਂ ਕੱਪੜਾ ਆਇਆ ਇਸ ਸੀਜ਼ਨ 'ਚ।
ਅੱਛਾ,
ਦੁਪੱਟਾ ਚੈੱਕ ਕਰੋ, ਢਾਈ ਢਾਈ ਮੀਟਰ ਦੇ ਦੁਪੱਟੇ ਆ, ਦੁਪੱਟੇ ਦੀ ਕੁਆਲਿਟੀ ਚੈੱਕ ਕਰੋ।
ਬਹੁਤ ਵੱਡਾ ਦੁਪੱਟਾ ਯਾਰ, ਪੂਰਾ ਫੁੱਲ ਸਾਈਜ਼ ਆ ਬਾਈ।
ਹਾਂ, ਫੜੀ ਦੁਪੱਟਾ ਦੇਖ, ਪੂਰਾ ਫੁੱਲ ਸਾਈਜ਼।
ਦੇਖਿਆ ਬਾਈ, ਆਹ ਆਹ ਦੇਖੋ ਤੁਸੀਂ, ਕਈ ਤੁਸੀਂ ਕਹਿ ਦਿੰਦੇ ਹੋ ਕਮੈਂਟਾਂ ਤੇ ਪੂਰਾ ਨਹੀਂ ਹੁੰਦਾ ਕੱਪੜਾ ਯਾਰ, ਹੋਰ ਦੱਸੋ ਹੁਣ ਖੋਲ ਕੇ ਤਾਂ ਦਿਖਾਉਂਦੇ ਆ ਕੱਪੜਾ, ਹੋਰ ਕੀ ਕਰੀਏ।
ਇਹ ਵੀ ਸਟੈਚੂ ਦੇ ਟਾਂਕੇ ਨਾ ਗਿਆਰਾਂ ਪਚਾਨਵੇਂ, ਇੱਕ ਹਜ਼ਾਰ ਪਚਾਨਵੇਂ ਇੱਦਾਂ ਵਿਕਦਾ, ਪਰ ਸਿੰਮੀ ਟੈਕਸਟਾਈਲ ਦਾ ਹੋਲਸੇਲ ਪ੍ਰਾਈਸ ਹੈ ਚਾਰ ਸੌ ਨੱਬੇ ਰੁਪਏ ਦਾ suit ਜੀ।
ਹਾਂ
ਆਹ ਦੇਖੋ ਵੀਵਰਸ, ਆਲ ਓਵਰ suit, ਗਲੇ ਤੇ ਕਢਾਈ, ਚੁੰਨੀ ਨਾਲ, ਪੰਜ ਸੌ ਦਾ ਵਿਕਣ ਵਾਲਾ suit ਸਿਰਫ ਤੇ ਸਿਰਫ ਦੋ ਸੌ ਪੰਜਾਹ ਰੁਪਏ ਦਾ suit ਦਵਾਂਗੇ।
ਹੂੰ
ਇਹਦੇ ਤੁਹਾਨੂੰ ਡਾਰਕ ਕਲਰ ਵੀ ਮਿਲਣਗੇ, ਇਹਦੇ ਤੁਹਾਨੂੰ ਲਾਈਟ ਕਲਰ ਵੀ ਮਿਲਣਗੇ, ਹਰ ਤਰ੍ਹਾਂ ਦਾ ਕਲਰ ਚਾਰਟ ਮਿਲੂਗਾ।
ਬਾਜ਼ਾਰ 'ਚ ਪੰਜ ਸੌ ਦਾ ਬਾਈ ਇਹ।
ਪੰਜ ਸੌ ਦਾ suit ਹੈ ਜੀ। ਆਹ ਲਓ, ਸਾਢੇ ਛੇ ਸੌ, ਸਾਢੇ ਸੱਤ ਸੌ ਫੋਟੋਆਂ ਵਾਲੇ suit ਤਿੰਨ ਸੌ ਨੱਬੇ ਰੁਪਏ ਦਾ ਜੀ।
ਹੂੰ ਮਾੜਾ ਖੋਲ ਖੋਲ ਕੇ ਦਿਖਾ ਦਿਓ ਭਾਈ ਬਣ ਕੇ suit ਇੱਕ ਆਈਡੀਆ ਹੋ ਜੇ ਲੋਕਾਂ ਨੂੰ ਥੋੜਾ ਜਿਹਾ ਨਾ ਵੀ ਇਹ ਕੀ ਦਿਖਾ ਰਹੇ ਆਪਾਂ।
ਆਹ ਲਓ ਸਾਰਾ, ਲਓ ਜੀ, ਲਓ ਲਓ ਜੀ, ਲਓ ਲਓ ਲਓ, ਬੜਾ ਪਿਆਰਾ suit ਹੈ ਜੀ ਇਹ ਵਾਲਾ, ਬਹੁਤ ਵਧੀਆ ਚੀਜ਼ ਹੈ, ਕੁਆਲਿਟੀ ਵਧੀਆ ਵਾ।
ਹਾਂ, ਕੁਛ ਨਹੀਂ
ਆਹ ਦੇਖੋ ਜੀ, ਬਹੁਤ ਵਧੀਆ ਚੀਜ਼ ਆ, ਦੇਖੋ ਇੱਦਾਂ ਆਊਗਾ ਜੀ। ਆਹ ਦੇਖੋ ਨਾਲ ਇਹਦੇ ਦੁਪੱਟੇ ਆ, ਸਮਾਰ ਕੇ ਦਿਖਾ ਦੇ ਰਜੇ।
ਇਦਾਂ ਹੋਣਾ। ਅੱਛਾ, ਦਿਖਾਇਓ ਜੀ ਮਾੜਾ ਇਹਨੂੰ ਸਮਾਰ ਕੇ।
ਤਿੰਨ ਸੌ ਨੱਬੇ ਰੁਪਏ ਦਾ ਕਾਟਨ ਦੇ ਦੁਪੱਟਿਆਂ ਨਾਲ ਵੀਰ ਦਾ।
ਆਹ ਦੇਖੋ, ਇਹ ਆਹ ਦੇਖੋ ਤੁਸੀਂ, ਇਸ ਤਰ੍ਹਾਂ ਦੇ suit ਨੇ ਜੀ ਇਹ।
ਦੇਖੋ ਹਾਂ, ਕਲਰ ਦੇਖੋ ਕਿੱਡੇ ਸੋਹਣੇ ਸੋਹਣੇ, ਤਿੰਨ ਸੌ ਨੱਬੇ ਰੁਪਏ ਦਾ suit ਚੱਕ ਕੇ ਉਧਰ।
ਚੱਕੋ, ਆਪਣੇ ਖਾਸ ਕਰਕੇ ਜਿਹੜੇ ਛੋਟੇ ਸ਼ਹਿਰ ਨੇ ਉੱਥੋਂ ਨਹੀਂ ਮਿਲਦਾ ਇੰਨਾ ਸਸਤਾ ਕੱਪੜਾ।
ਬਿਲਕੁਲ ਬਿਲਕੁਲ, ਲੋਕ ਡਬਲ ਤੋਂ ਵੀ ਵੱਧ। ਆਹ ਦੇਖੋ ਹੁਣ ਬੁਟੀਕ ਵਾਲੇ ਪੀਸ ਜੀ, ਜਿਹੜੇ ਬਾਰਾਂ ਸੌ ਪਚਾਨਵੇਂ ਦੇ ਵਿਕਦੇ, ਸੇਮ ਫੋਟੋ ਵਾਲਾ ਪੀਸ ਆਊਗਾ ਜਿੱਦਾਂ ਫੋਟੋ 'ਚ ਬਣਿਆ ਹੋਇਆ ਜੀ।
ਹਾਂ ਹਾਂ
ਪੰਜ ਮੀਟਰ ਦਾ suit ਆਊਗਾ ਚਾਕਲੇਟ ਕਾਟਨ ਦਾ। ਦੇਖੋ ਜੀ, ਇਹਦੀ ਬਾਜੂ ਤੇ ਵਰਕ ਦਿਖਾ ਕਰਕੇ, ਬਹੁਤ ਵਧੀਆ suit ਹੈ, ਬਾਜੂ ਤੇ ਵਰਕ ਹੈ, ਬਾਰਾਂ ਪਚਾਨਵੇਂ ਵਿਕਦਾ ਰਿਟੇਲ 'ਚ।
ਹਾਂ ਯਾਰ, ਇਹ suit ਤਾਂ ਬਹੁਤ ਵਧੀਆ ਵੀਰੇ। ਇਹ ਬਾਹਾਂ ਨੇ ਹੈ
ਸਿੰਮੀ ਟੈਕਸਟਾਈਲ ਦਾ ਹੋਲਸੇਲ ਪ੍ਰਾਈਸ ਹੈ। ਢਾਈ ਮੀਟਰ ਦਾ ਦੁਪੱਟਾ ਛੇ ਸੌ ਪੰਜਾਹ ਰੁਪਏ ਦਾ ਪੀਸ ਹੈ। ਦੇਖੋ ਜੀ, ਦੇ ਦੂਗਾ ਕੋਈ ਇਸ ਰੇਟਾਂ 'ਚ?
ਛੇ ਸੌ ਪੰਜਾਹ ਦਾ, ਬਹੁਤ ਬਹੁਤ ਸਹੀ ਰੇਟ ਆ ਬਾਈ ਯਾਰ। ਨਹੀਂ ਨਹੀਂ, ਬਹੁਤ ਘੈਂਟ ਰੇਟ
ਕਿਸੇ ਨੇ ਨਹੀਂ ਦੇਣਾ ਜੀ, ਚੈਲੰਜ ਹੈ ਸਾਡਾ ਇਹ, ਸਿਰਫ ਤੁਹਾਨੂੰ ਸਿੰਮੀ ਟੈਕਸਟਾਈਲ ਤੇ ਮਿਲਣਾ।
ਵੀਰੇ। ਮਾੜਾ ਦੁਪੱਟਾ ਫੜੋ ਯਾਰ, ਦਿਖਾ ਆ ਡਬਲ ਦੁਪੱਟਾ ਦੇਖੋ ਤੁਸੀਂ ਯਾਰ, ਸ਼ਾਨਦਾਰ ਆ ਬਾਈ ਯਾਰ।
ਦੁਪੱਟੇ ਢਾਈ ਢਾਈ ਮੀਟਰ ਦੇ ਚੈੱਕ ਕਰੋ ਜੀ, ਲੈਸ ਦੇਖੋ ਕਿੱਡੀ ਸੋਹਣੀ ਲੱਗੀ ਨਾਲ। ਸਰ ਇਹ ਸਾਡੀ ਆਪਣੀਆਂ ਮਸ਼ੀਨਾਂ ਲੱਗੀਆਂ ਹੋਈਆਂ ਜੀ, ਉੱਥੇ ਤਿਆਰ ਹੁੰਦਾ ਤਾਂ ਤੁਹਾਨੂੰ ਸਸਤਾ ਪੈਂਦਾ, ਸਸਤਾ ਹੀ ਵੇਚਦੀ ਜਾਂਦਾ। ਇਹ ਚਾਰ ਰੰਗ ਆਣਗੇ ਜੀ।
ਬਾਈ ਕਹਿੰਦਾ ਘੱਟ ਕਮਾਉਣੇ ਆ ਪੈਸੇ ਵੀ ਸਾਡਾ ਮਾਲ ਜ਼ਿਆਦਾ ਵਿਕ ਜਾਂਦਾ।
ਬਿਲਕੁਲ। ਹੁਣ ਆਹ ਦੇਖੋ, ਪਿਓਰ ਚਾਕਲੇਟ ਦਾ suit ਆ ਪੰਜ ਮੀਟਰ ਦਾ, ਗਲੇ ਤੋਂ ਲੈ ਕੇ ਨੀਚੇ ਦਾ ਵਰਕ ਦੇਖੋ ਕਿੱਡਾ ਸੋਹਣਾ, ਟੋਟਲੀ ਪੈਚ ਦਾ ਕੰਮ ਹੈ ਜੀ।
ਹਾਂ
ਇਹ ਸਾਰਾ ਕਟਿੰਗ ਹੋ ਕੇ ਲੱਗਦਾ ਪੈਚ ਗਲੇ ਤੇ ਵੀ।
ਹਾਂ
ਆਪ ਦੇਖੋ ਫਰੰਟ ਸਾਰਾ ਉੱਪਰ ਤੱਕ।
ਹਾਂ ਹਾਂ
ਦੁਪੱਟੇ ਪਿਓਰ ਕਾਟਨ ਦੇ ਢਾਈ ਢਾਈ ਮੀਟਰ ਦੇ ਹਜ਼ਾਰ ਤੋਂ ਬਾਰਾਂ ਬਾਰਾਂ ਸੌ ਦੇ ਵਿਕਦੇ ਆ, ਪਰ ਸਿੰਮੀ ਟੈਕਸਟਾਈਲ ਤੇ ਆ ਕੇ ਲੈ ਜਾਓ ਪੰਜ ਸੌ ਪੰਜਾਹ ਰੁਪਏ ਦਾ suit ਤੁਸੀਂ, ਪੰਜ ਸੌ ਪੰਜਾਹ ਦਾ।
ਹਾਂ ਚੱਕੋ ਵੀ ਪੰਜ ਸੌ ਪੰਜਾਹ ਦਾ ਆਪਣੇ ਮਿਲੂਗਾ ਗਿਆਰਾਂ ਬਾਰਾਂ ਸੌ ਦਾ suit.
ਔਰ ਕਲਰ ਦੇਖੋ ਵੀ ਬਸ ਕਿੱਡੇ ਸੋਹਣੇ ਸੋਹਣੇ ਕਲਰ, ਕਿੱਡੇ ਸੋਹਣੇ ਸੋਹਣੇ ਕਲਰ।
ਇਹ ਕਲਰ ਹੈਗੇ ਨੇ ਬਾਈ ਕੋਲੇ ਪੂਰੇ ਸਿਰਾ ਕਲਰ ਸਾਰੇ ਦੇ ਸਾਰੇ।
ਹਾਂ, ਪੰਜ ਮੀਟਰ ਪੂਰਾ ਕੱਪੜਾ ਦਵਾਂਗਾ, ਪੂਰਾ ਪੰਜ ਮੀਟਰ ਕੱਪੜਾ ਦਵਾਂਗਾ ਜੀ। ਬੁਟੀਕ ਵਾਲੇ suit ਹੈ ਵੀਵਰਸ, ਚਾਰ ਪੈਸੇ ਕਮਾਉਣ ਵਾਲੇ suit ਹੈ ਤੁਹਾਨੂੰ।
ਹੂੰ
ਆਹ ਦੇਖੋ ਜੀ ਵੀਵਰਸ, ਐਡਾ ਪਿਆਰਾ suit ਆ, ਦੇਖੋ ਜਿੱਦਾਂ ਫੋਟੋ 'ਚ ਹੈ ਐਗਜ਼ੈਕਟ ਇੱਦਾਂ ਹੀ ਬਣੇਗਾ।
ਹੂੰ
ਇਹ ਸਮਝ ਲਓ ਇਹ ਸਾਡੀ ਦੁਕਾਨ ਦੀ ਜਾਨ ਹੈ, ਇੰਨਾ ਵਿਕਦਾ ਡਿਜ਼ਾਈਨ ਵਾਲਾ।
ਅੱਛਾ,
ਪਿਓਰ ਚਾਕਲੇਟ ਦੇ ਉੱਪਰ ਪੰਜ ਮੀਟਰ ਦਾ suit ਹੈ।
ਇਹਨੂੰ ਸਮਾਰ ਕੇ ਦਿਖਾ ਦੇ ਟਿਕਾ ਕੇ ਭਾਈ ਬਣ ਕੇ।
ਆਹ ਦੇਖੋ ਜੀ, ਇਹ ਸਾਰਾ ਕਟਵਰਕ ਦਾ ਕੰਮ ਹੈ, ਥੋੜਾ ਜ਼ੂਮ ਕਰਕੇ ਦਿਖਾ ਦਿਓ। ਇੱਕ ਇੱਕ ਮਿੰਟ, ਇੱਕ ਮਿੰਟ ਬਲਾ ਦੇਖੋ ਜੀ, ਆ ਸਾਰਾ ਇਦਾਂ ਹੀ ਆਊਗਾ।
ਇੱਕ ਮਿੰਟ ਵੀਰੇ, ਇੱਕ ਮਿੰਟ ਦੇਖਣ ਦੇ। ਹਾਂ ਹਾਂ
ਦੇਖੋ ਜੀ, ਇਹ ਜਿੱਦਾਂ ਬਾਜੂ ਤੋਂ ਬਣਿਆ ਨਾ, ਇਹ ਸਾਰਾ ਇਦਾਂ ਹੀ ਸਟਾਈਲ ਆਊਗਾ।
ਹਾਂ ਹਾਂ,
ਇਹ ਸਾਰਾ ਕਟਵਰਕ ਦਾ ਕੰਮ ਹੈ। ਦੇਖੋ ਜੀ, ਇਹ ਸਾਰਾ ਕਟਿੰਗ ਹੋ ਕੇ ਲੱਗਦਾ।
ਅੱਛਾ ਅੱਛਾ, ਕਟਿੰਗ ਕਟਿੰਗ ਹੋ ਕੇ ਲੱਗਦਾ।
ਇਹ ਕੋਈ ਕੋਈ ਕਾਰੀਗਰ ਕਰਕੇ ਤਾਂ ਗਲੇ ਤੇ ਵੀ ਕਢਾਈ ਹੈ। ਨਾਲੇ ਬਟਨ ਦੇਖੋ ਕਿੰਨੇ ਸੋਹਣੇ ਲੱਗੇ ਹੋਏ ਆ।
ਹੂੰ
ਜਿੱਦਾਂ ਫੋਟੋ ਇਦਾਂ ਹੀ ਪੌਂਚਿਆਂ ਤੇ ਕਢਾਈ ਆਊਗੀ, ਉਹ ਵੀ ਦਿਖਾ ਦੇ ਕਾਕੇ। ਆ ਦੇਖੋ,
ਹਾਂ, ਇਹ ਖਾਸ ਕਰਕੇ suit ਤਾਂ ਲੈ ਜਾਓਗੇ, ਕਿਸੇ ਵਧੀਆ ਦਰਜੀ ਤੋਂ ਸਮਾਇਓ, ਮੇਰੀਆਂ ਭੈਣਾਂ ਨੂੰ ਬੇਨਤੀ ਆ।
ਹਾਂ ਆਹ ਦੇਖੋ ਜੀ, ਇਦਾਂ ਮੈਂ ਜਿੱਦਾਂ ਕਲਰ ਆਣਗੇ ਇਦਾਂ ਦੇ ਚਾਰ। ਜੇ ਵੀਵਰ ਤੁਹਾਨੂੰ ਪੰਦਰਾਂ ਸੌ ਤੋਂ ਘੱਟ ਤੁਹਾਡੇ ਸ਼ਹਿਰ 'ਚ ਮਿਲ ਜਾਵੇ, ਗਾਰੰਟੀ ਹੈ ਮੇਰੀ।
ਹਾਂ,
ਪਰ ਸਿੰਮੀ ਟੈਕਸਟਾਈਲ ਦਾ ਹੋਲਸੇਲ ਪ੍ਰਾਈਸ ਹੈ ਛੇ ਸੌ ਪਚਾਨਵੇਂ ਰੁਪਏ ਦਾ ਜੀ, ਸਿਰਫ ਸਿਰਫ ਛੇ ਸੌ ਪਚਾਨਵੇਂ ਰੁਪਏ ਦਾ।
ਬਸ ਕਹਿਣਾ ਮਰਜ਼ੀ ਲੈ ਲਓ ਕੱਪੜਾ, ਕੋਈ ਦਿੱਕਤ ਨਹੀਂ
ਜਿੰਨੇ ਮਰਜ਼ੀ ਲਓ, ਕੱਪੜਾ ਬਹੁਤ ਸਸਤਾ ਆਂਦਾ ਵੀਰ ਜੀ, ਪਿੱਛੋਂ ਲੋਕੀ ਮਹਿੰਗਾ ਵੇਚਦੇ ਆ।
ਬਾਈ।
ਆਪਾਂ ਤੁਹਾਨੂੰ ਪੰਦਰਾਂ ਸੌ ਜੋ ਮੂੰਹ ਮੰਗਦੇ ਆ ਜੀ ਇਹ ਚੀਜ਼ ਦਾ, ਪੰਦਰਾਂ ਸੌ, ਚੌਦਾਂ ਸੌ, ਤੇਰਾਂ ਸੌ, ਬਹੁਤ ਓਲਾ ਹੈ ਜੀ।
ਆਮ ਮਾਰਕੀਟ ਦੇ ਵਿੱਚ ਕੀ ਰੇਟ ਚੱਲਦਾ ਇਹ suit ਦਾ? ਆ ਆਪਾਂ ਓਲਾ ਬਹੁਤ ਆ ਕੱਪੜੇ ਦੇ ਕੰਮ 'ਚ।
ਆਪਾਂ ਓਲੇ ਹੀ ਖਤਮ ਕਰ ਰਹੇ ਆ ਜੀ। ਆਹ ਦੇਖੋ, ਹੁਣ ਪਿਓਰ ਕਾਟਨ ਦੇ suit ਆਉਂਦੇ ਆ ਜੀ ਚਾਕਲੇਟ ਦੇ, ਇਹ ਵੀ ਤੇਰਾਂ ਪੰਜਾਹ, ਪੰਦਰਾਂ ਪੰਜਾਹ ਇਦਾਂ ਵੇਚਦੇ। ਗਲੇ ਤੋਂ ਲੈ ਕੇ ਘੇਰੇ ਤੱਕ ਵਰਕ ਆਊਗਾ ਜੀ।
ਹੂੰ
ਨਾਲ ਇਹਦੇ ਆਊਗੀ ਪੌਂਚਿਆਂ ਤੇ ਕਢਾਈ, ਦੇਖੋ ਕਿੱਡੀ ਸੋਹਣੀ ਹੈ ਜੀ, ਕਿੱਡੀ ਸੋਹਣੀ ਕਢਾਈ ਕੀਤੀ ਪੌਂਚਿਆਂ ਤੇ। ਫਿਰ ਦੁਪੱਟੇ ਤੇ ਵੀ ਕਢਾਈ ਆਏਗੀ, ਠੀਕ ਹੈ ਜੀ।
ਅੱਛਾ,
ਪੰਦਰਾਂ ਪੰਦਰਾਂ ਸੌ ਦੇ ਵਿਕਦੇ ਆ, ਪਰ ਸਿੰਮੀ ਟੈਕਸਟਾਈਲ ਤੇ ਆ ਕੇ ਲੈ ਜਾਓ ਸੱਤ ਸੌ ਪੰਜਾਹ ਰੁਪਏ ਦਾ suit ਜੀ।
ਸੱਤ ਸੌ ਪੰਜਾਹ ਦਾ ਹੈ।
ਦੁਪੱਟੇ ਤੇ ਵੀ ਕਢਾਈ ਆਏਗੀ, ਦੇਖੋ ਕਿੱਡੀ ਸੋਹਣੀ ਕਢਾਈ ਕੱਢੀ ਹੋਈ ਹੈ।
ਹਾਂ, ਬਹੁਤ ਸਿਰਾ ਗੱਲਬਾਤ ਆ ਬਾਈ।
ਰੰਗ ਇਹਦੇ 'ਚ ਬਹੁਤ ਆਉਂਦੇ ਆ, ਡਿਜ਼ਾਈਨ ਇਹਦੇ 'ਚ ਬਹੁਤ ਆਉਂਦੇ ਆ। ਇਹਦਾ ਡਿਜ਼ਾਈਨ ਕਰਕੇ ਇੱਕ ਹੋਰ ਲਿਆਂਦੇ, ਕਿੱਥੇ ਰੱਖੇ? ਇਹ ਲਓ ਜੀ, ਡਿਜ਼ਾਈਨਿੰਗ ਚੈੱਕ ਕਰੋ ਵੀ ਬਸ ਤੁਸੀਂ ਇਹਦੀ।
ਹਾਂ
ਡਿਜ਼ਾਈਨ ਇੱਕ ਤੋਂ ਇੱਕ ਦਊਂਗਾ ਤੁਹਾਨੂੰ, ਵੈਰਾਈਟੀ ਇੱਕ ਤੋਂ ਇੱਕ ਦਊਂਗਾ। ਦੇਖੋ ਜੀ, ਫੜ ਕਰਕੇ ਆਹ ਦੇਖੋ ਜੀ, ਡਿਜ਼ਾਈਨਿੰਗ ਦੇਖੋ। ਕੱਪੜੇ ਦੀ ਹਰ ਤਰ੍ਹਾਂ ਦੀ ਜ਼ਿੰਮੇਵਾਰੀ ਹੋਏਗੀ ਮੇਰੀ, ਕਿਉਂਕਿ ਕੱਪੜਾ ਅਸੀਂ ਹਲਕਾ ਥੜੇ ਤੇ ਵੀ ਨਹੀਂ ਲੈ ਕੇ ਆਈਦਾ, ਵੇਚਣਾ ਬਹੁਤ ਦੂਰ ਦੀ ਗੱਲ ਆ। ਦੇਖੋ ਜੀ, ਸਫਾਈ ਦੇਖੋ ਕਢਾਈ ਦੀ ਕਿੰਨੀ ਹੈ।
ਬਿਲਕੁਲ ਬਾਈ ਯਾਰ। ਹਾਂ,
ਐਦਾਂ ਪੌਂਚੇ ਤੇ ਕਢਾਈ ਆਏਗੀ, ਐਦਾਂ ਦੁਪੱਟੇ ਤੇ ਵੀ ਕਢਾਈ ਆਏਗੀ। ਆ ਦੇਖੋ ਜੀ, ਸਿਰਫ ਤੇ ਸਿਰਫ ਸੱਤ ਸੌ ਪੰਜਾਹ ਰੁਪਏ ਦਾ suit ਹੈ ਜੀ, ਜਿਹੜਾ ਪੰਦਰਾਂ ਪੰਦਰਾਂ ਸੌ ਦਾ ਵਿਕਦਾ ਬਾਜ਼ਾਰਾਂ ਵਿੱਚ।
ਅੱਛਾ, ਮਾਰਕੀਟ ਦਾ ਪੰਦਰਾਂ ਸੌ ਚ ਚੇਪੀ ਜਾਂਦੇ ਲੋਕਾਂ ਨੂੰ ਇਹ।
ਹਾਂ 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 ਹਾਂ, ਅਗਲਾ ਸੌ ਘਟਾ ਕੇ ਕਹਿੰਦਾ ਜੀ ਤੁਹਾਡੇ ਤੇ ਅਹਿਸਾਨ ਵੀ ਕਰਦਾ ਤੇਰਾਂ ਸੌ ਦਾ ਲਾ ਕੇ, ਜਦ ਕਿ suit ਹੈਗਾ ਸੱਤ ਸੌ ਪੰਜਾਹ ਰੁਪਏ ਦਾ ਜੀ।
ਹਾਂ ਹਾਂ, ਅੱਛਾ ਯਾਰ ਬਾਈ, ਸੱਤ ਸੌ ਪੰਜਾਹ ਦਾ ਤੁਸੀਂ ਦੇ ਰਹੇ ਹੋ, ਨਾਲੇ ਕਮਾ ਵੀ ਰਹੇ ਹੋਵੋਗੇ।
ਆਹ ਦੇਖੋ ਜੀ, ਰੱਖ ਵੀ ਹੁਣ। ਹਾਂ, ਅਸੀਂ ਦਸ ਵੀਹ ਪੱਚੀ ਕਮਾਨੇ ਜੀ, ਕਮਾਈ ਜਾਇਜ਼ ਰੱਖੀ ਹੋਈ ਹੈ ਬਸ ਜੀ।
ਹਾਂ, ਕਮਾਉਣ, ਬਿਲਕੁਲ ਬਾਈ, ਬਿਲਕੁਲ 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 ਬਿਲਕੁਲ।
ਹੁਣ ਆਹ ਦੇਖੋ ਜੀ, ਇੱਕ ਪਿਓਰ ਦੇ suit ਆਉਂਦੇ ਜਿਹੜੇ ਬਾਜ਼ਾਰਾਂ 'ਚ ਵਿਕਦੇ ਆ ਸੋਲਾਂ ਸੌ, ਸਤਾਰਾਂ ਸੌ, ਅਠਾਰਾਂ ਸੌ ਇਦਾਂ ਵਿਕਦੇ ਆ।
ਹਾਂ
ਗਲੇ ਤੋਂ ਲੈ ਕੇ ਨੀਚੇ ਤੱਕ ਵਰਕ ਆਏਗਾ।
ਹਾਂ,
ਦੁਪੱਟਾ ਦੇਖੋ ਕਿੰਨਾ ਸੋਹਣਾ ਜੀ।
ਐਨ ਦਿਖਾ ਦਿਓ ਜੀ ਇਹਨੂੰ ਚੰਗੇ ਤਰੀਕੇ ਨਾਲ।
ਹਾਂ, ਵਧੀਆ ਚੀਜ਼ਾਂ ਸਭ ਕੁਝ ਹੈਗੀ। ਇੱਕ ਹਜ਼ਾਰ ਪੰਜਾਹ ਰੁਪਏ ਦਾ suit ਹੈ ਜੀ। ਆ ਦੇਖੋ ਕਿੱਡੇ ਨਹੀਂ ਵਧੀ ਨਹੀਂ ਸਾਡੇ ਕੋਲ ਤੇ।
ਅੱਛਾ, ਹੌਲੀ ਹੌਲੀ ਵਧੀ ਜਾਂਦੇ ਹੋ ਤੁਸੀਂ ਵੀ ਕਿਵੇਂ ਕਿਸੇ ਨਹੀਂ ਵੀ ਕੁਆਲਿਟੀ ਥੱਲੇ ਤੋਂ ਲੱਗੇ ਆਪਾਂ ਵੀ ਉੱਪਰ ਤੱਕ ਵੀ ਸਾਰੀ ਕੁਆਲਿਟੀ ਆ ਤੁਹਾਡੇ ਲਵੇ।
ਹਾਂ, ਆਪਣੇ ਕੋਲ ਪੰਜ ਹਜ਼ਾਰ ਤੱਕ ਦਾ suit ਹੈਗਾ ਜਿਹੜਾ ਬਾਜ਼ਾਰ 'ਚ ਦਸ ਹਜ਼ਾਰ ਦੇ ਵਿਕਦਾ।
ਹਾਂ, ਉਹੀ ਕਹਿ ਰਿਹਾ ਮੈਂ, ਉਹੀ ਕਹਿ ਰਿਹਾ ਵੀਰੇ ਮੈਂ।
ਹਾਂ, ਆਪਣੇ ਕੋਲ ਸਾਰੀ ਕੁਆਲਿਟੀ ਹੈ ਜੀ, ਮਗਰ ਬਾਜ਼ਾਰ ਨਾਲੋਂ ਸਸਤਾ ਹੈ।
ਹਾਂ, ਵੀ ਆਪਾਂ ਥੱਲੋਂ ਲੱਗੇ ਦਿਖਾਉਣ, ਛੇ ਸੌ ਦੇ ਚਾਰ suit ਦਿਖਾਏ ਨੇ ਆਪਾਂ ਨੇ।
ਦੇਖੋ ਜੀ, ਹਾਂ ਆਹ ਦੇਖੋ, ਹਾਂ ਇਹ ਅੱਠ ਸੌ ਪਚਾਨਵੇਂ ਰੁਪਏ ਦਾ, ਇਹ ਅੱਠ ਸੌ ਪਚਾਨਵੇਂ ਦਾ।
ਅੱਛਾ, ਦਿਖਾ ਦਿਓ ਜੀ ਕਢਾਈ ਕਢੂਈ ਮਾੜੀ।
ਹੁਣ ਲੋਕੀ ਵਿੱਚੇ ਹੀ ਵੇਚੀ ਜਾਂਦੇ ਪੰਦਰਾਂ ਪੰਦਰਾਂ ਸੌ ਦਾ।
ਹਾਂ ਹਾਂ ਹਾਂ, ਪਰ ਚੀਜ਼ ਚੀਜ਼ ਦਾ ਮੁੱਲ ਆ ਬਾਈ।
ਆਹ ਦੇਖੋ, ਦੁਪੱਟਾ ਚੈੱਕ ਕਰੋ ਕਿੱਡਾ ਸੋਹਣਾ ਜੀ। ਹਾਂ ਬਸ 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 ਬਸ, ਇਹਨਾਂ ਦੇ ਰੰਗ ਦੇਖੋ ਕਿੱਡੇ ਸੋਹਣੇ ਸੋਹਣੇ ਆਉਂਦੇ ਆ, ਡਿਜ਼ਾਈਨ ਕਿੰਨੇ ਸੋਹਣੇ ਸੋਹਣੇ ਆਉਂਦੇ ਆ। ਦੇਖੋ ਡਿਜ਼ਾਈਨਿੰਗ ਚੈੱਕ ਕਰੋ ਵੀ ਬਸ, ਕਿੱਡੇ ਸੋਹਣੇ ਸੋਹਣੇ ਡਿਜ਼ਾਈਨ ਆ।
ਕਿਆ ਬਾਤ ਆ ਬਾਈ, ਸਿਰਾ ਗੱਲਬਾਤ ਆ।
ਆਹ ਦੇਖੋ ਕਿਆ ਪਿਆਰੇ ਡਿਜ਼ਾਈਨ। ਬਾਟਮ ਦੇ ਕੱਪੜੇ ਚੈੱਕ ਕਰੋ ਕਿੱਡੇ ਸੋਹਣੇ ਸੋਹਣੇ ਆ। ਹੁਣ ਆਹ ਦੇਖੋ ਜੀ, ਇਹ ਜਿਹੜੇ ਵਿਆਹ ਸ਼ਾਦੀਆਂ ਵਾਲੇ suit ਆਉਂਦੇ ਨਾ ਲੋਕੀ ਜਿਹੜੇ ਵੇਚਦੇ ਆ ਅਠਾਰਾਂ ਸੌ, ਦੋ ਹਜ਼ਾਰ, ਪੱਚੀ ਸੌ ਇਸ ਰੇਟਾਂ 'ਚ ਵੇਚਦੇ ਆ।
ਹਾਂ ਹਾਂ ਹਾਂ,
ਆਹ ਦੇਖੋ ਜੀ, ਸਿੰਮੀ ਟੈਕਸਟਾਈਲ ਤੇ ਤੁਹਾਨੂੰ ਮਿਲਣੇ ਸਿਰਫ ਤੇ ਸਿਰਫ ਅੱਠ ਸੌ ਨੱਬੇ ਰੁਪਏ ਦਾ suit ਹੈ ਜੀ। ਆਹ ਦੇਖੋ ਪਿਓਰ ਔਰਗੈਂਜਾ ਦੇ ਅਕਰੀ ਠੀਕ ਕਰਕੇ ਇੱਥੇ ਲੋ ਟੇਪ ਸਹੀ ਕਰੀ।
ਦਿਖਾਓ ਮਾੜਾ ਜਿਹਾ ਫਿਰ ਇਹ ਵੀ ਕਰਾਓ ਦਰਸ਼ਨ ਕਰਾਓ ਇਹਦੇ।
ਸਿਰਫ ਤੇ ਸਿਰਫ ਅੱਠ ਸੌ ਨੱਬੇ ਰੁਪਏ ਦਾ ਮਿਲਣਾ ਤੁਹਾਨੂੰ। ਆ ਦੇਖੋ ਜੀ, ਉਹ ਕੱਢ ਸਹੀ ਕਰ ਕਰਕੇ ਇਹਨੂੰ।
ਅੱਠ ਸੌ ਨੱਬੇ ਦਾ।
ਆਹ ਦੇਖੋ ਜੀ, ਇਹ ਸਾਰਾ ਹੱਥ ਦਾ ਕੰਮ ਕੀਤਾ ਹੈ ਜੀ ਉੱਪਰ, ਚੈੱਕ ਕਰੋ।
ਅੱਛਾ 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 ਅੱਛਾ। ਲਓ ਜੀ, ਕਰੋ ਜ਼ੂਮ ਮਾੜਾ ਜਿਹਾ, ਦਿਖਾਓ।
ਹੈ ਪੀਸ ਦੇਖੋ ਜੀ, ਬਹੁਤ ਸੋਹਣਾ ਪੀਸ ਹੈ।
ਹਾਂ
ਕਿਸੇ ਨੂੰ ਜਾ ਕੇ ਤੁਸੀਂ ਕਹੋਗੇ ਨਾ ਅਸੀਂ ਦੋ ਹਜ਼ਾਰ ਦਾ ਲਿਆਂਦਾ, ਮੇਰੀ ਦੁਕਾਨ ਤੇ ਲੈ ਕੇ ਜਾਓਗੇ ਔਰ ਗਾ ਦੁਕਾਨ ਹਰ ਕੋਈ ਝੱਟ ਮੰਨ ਜਾਏਗਾ, ਕਿਉਂਕਿ ਇਸ ਤੋਂ ਘੱਟ ਵਿਕਦੇ ਵੀ ਨਹੀਂ।
ਹਾਂ,
ਇਹ ਸਿੰਮੀ ਟੈਕਸਟਾਈਲ ਤੇ ਮਿਲਣੇ ਤੁਹਾਨੂੰ ਅੱਠ ਸੌ ਨੱਬੇ ਰੁਪਏ ਦਾ suit.
ਵਿਕਦੇ ਨਹੀਂ। ਚੱਕੋ ਜੀ, ਅੱਠ ਸੌ ਨੱਬੇ ਨੱਬੇ ਦੇ suit.
ਕਲਰ ਬੜੇ, ਹਰ ਆਈਟਮ 'ਚ ਕਲਰ ਤੁਹਾਨੂੰ ਬੜੇ ਮਿਲਣਗੇ। ਆ ਦੇਖੋ ਜੀ, ਕਿੱਡੇ ਸੋਹਣੇ ਸੋਹਣੇ ਕਲਰ ਹੈ, ਕਿੱਡੇ ਪਿਆਰੇ ਪਿਆਰੀ ਵੈਰਾਈਟੀ ਹੈ। ਦੇਖੋ ਡਿਜ਼ਾਈਨਿੰਗ ਦੇਖੋ, ਕਲਰ ਚਾਰਟ ਦੇਖੋ, ਬਹੁਤ ਵਧੀਆ ਵਧੀਆ ਚੀਜ਼ਾਂ ਮਿਲਣਗੀਆਂ।
ਹੂੰ, ਬਿਲਕੁਲ ਬਿਲਕੁਲ, ਬਹੁਤ ਸਮਾਨ ਪਿਆ ਬਾਈ ਕੋਲੇ ਬਾਈ। ਹੁਣ ਇਹ ਤਾਂ ਐ ਮੇਨ ਮੇਨ ਚੀਜ਼ਾਂ ਦਿਖਾਉਂਦਾ।
ਬਾਕੀ ਦੇਖੋ ਵੀਵਰਸ, ਵੈਰਾਈਟੀ ਬਹੁਤ ਹੈ, ਬਹੁਤ ਕਪੜਾ ਵਾ।
ਹੂੰ,
ਤੁਹਾਨੂੰ ਮੇਨ ਮੇਨ ਚੀਜ਼ਾਂ ਦਿਖਾਈਆਂ ਵੀ ਤੁਹਾਨੂੰ ਪਤਾ ਲੱਗ ਜੇ ਸਾਡੇ ਕੋਲ ਕੀ ਟੇਸਟ ਹੁੰਦਾ ਵਾ।
ਪਤਾ ਲੱਗ ਜੇ।
ਐਦਾਂ ਦੀ ਡਿਜ਼ਾਈਨਿੰਗ ਹੋਰ ਬਹੁਤ ਮਿਲ ਜਾਏਗੀ ਬਾਜ਼ਾਰ ਨੂੰ ਘੱਟ ਰੇਟਾਂ ਵਿੱਚ। ਤੁਸੀਂ ਕਰਨਾ ਕੀ ਹੈ, ਲੁਧਿਆਣੇ ਵਿੱਚ ਆ ਕੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਕੋਲ ਸਾਡੀ ਦੁਕਾਨ ਹੈਗੀ ਹੈ ਸਿੰਮੀ ਟੈਕਸਟਾਈਲ ਦੇ ਨਾਮ ਤੇ, ਦੋ ਨੰਬਰ ਗਲੀ ਵਿੱਚ। ਇਨ ਕੇਸ ਤੁਹਾਨੂੰ ਨਹੀਂ ਪਤਾ ਚੱਲਦਾ, ਤੁਸੀਂ ਗੁਰਦੁਆਰਾ ਸਾਹਿਬ ਕੋਲ ਆ ਕੇ ਸਾਨੂੰ ਕਾਲ ਕਰ ਸਕਦੇ ਹੋ, ਸਾਡਾ ਲੜਕਾ ਆ ਕੇ ਤੁਹਾਨੂੰ ਲੈ ਵੀ ਜਾਏਗਾ। ਵੀਵਰਸ, ਅਠੱਤਰ ਇੱਕ ਸੌ ਇਕਤਾਲੀ ਜ਼ੀਰੋ ਸੋਲਾਂ ਪੰਦਰਾਂ ਸਿੰਮੀ ਟੈਕਸਟਾਈਲ ਦੁਕਾਨ ਦਾ ਨਾਮ ਹੈ।
ਨੰਬਰ ਵੀ ਦੱਸ ਦਿਓ ਆਪਣੇ ਜਾਂਦੇ ਜਾਂਦੇ।
ਮੇਰਾ ਨਾਮ ਮਾਨਿਕ ਹੈ। ਅਗਰ ਕਿਸੇ ਦਾ ਜਾਣਕਾਰੀ ਲੈਣੀ ਹੈ, ਕੁਝ ਪੁੱਛਣਾ ਹੋਵੇ, ਇਸ ਨੰਬਰ ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। Thank you viewers.